ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਕੋਲ ਤੇ ਏਰੀਆ ਹੈਗਾ ਆ ਯੂਕੇ ਦਾ ਸਾਊਥ ਐਂਡ ਸੀ ਤੇ ਰਵੀ ਭਾਜੀ ਦੀ ਜਿਹੜੀ ਛੱਤ ਹੈ ਤੇ ਆਪਣੇ ਜਿਹੜੇ ਹੈਗੇ ਆ ਭਾਜੀ ਹੁਣਾਂ ਦੇ ਫਰੈਂਡ ਇੱਥੇ ਪਹੁੰਚੇ ਹੋਏ ਆ, ਮੰਨੂ ਭਾਜੀ, ਰਵੀ ਸੰਧੂ ਭਾਜੀ, ਵਿਕਰਮ ਭਾਜੀ, ਅਮਰੀਕ ਭਾਜੀ ਤੇ ਭਾਜੀ ਹੁਣਾਂ ਦਾ ਕੀ ਨਾਮ ਆ?
ਅਮਨ ਜੀ।
ਅਮਨ ਭਾਜੀ ਤੇ ਸੰਨੀ ਵੀਰ ਤੇ ਸਾਰੇ ਭਰਾ ਇੱਥੇ ਆਏ ਹੋਏ ਨੇ। ਰਵੀ ਭਾਈ ਦਾ ਕੀਤਾ ਸ਼ੌਂਕ, ਕਬੂਤਰ ਬੜੇ ਬੜੇ ਵਧੀਆ ਨੇ, ਪੰਜਾਬ ਦੇ ਕਰਿੰਦੇ ਕਹਿ ਲਓ ਕਿ ਇੱਥੇ ਵੀ ਪਹੁੰਚ ਚੁੱਕੇ ਆ। ਪੂਰਾ ਨਜ਼ਾਰਾ ਐਨ ਪੂਰੀਆਂ ਫੀਲਿੰਗਾਂ ਲੈਂਦੇ ਨੇ, ਬਾਜ਼ੀਆਂ ਛੱਡਦੇ ਨੇ, ਦੜੇ ਹੋਣੇ ਸ਼ੁਰੂ ਹੋ ਗਿਆ। ਦੋ ਸਾਲ ਇਸ ਵਾਰ ਦੂਸਰਾ ਸੀਜ਼ਨ ਸੀ ਤੇ ਬਹੁਤ ਵਧੀਆ ਬਾਜ਼ੀਆਂ ਵੀ ਉੱਡੀਆਂ। ਤੇ ਇੱਥੇ ਮੰਨੂ ਭਾਜੀ ਸਾਰਿਆਂ ਨਾਲੋਂ ਪੁਰਾਣੇ ਬੰਦੇ ਕਿਹੜੇ ਆ ਜਿਨ੍ਹਾਂ ਨੇ ਇੱਥੇ ਕਬੂਤਰ ਰੱਖੇ ਸੀ ਤੁਹਾਡੇ ਵਿੱਚੋਂ?
ਸਾਡੇ ਤਾਂ ਇੱਥੋਂ ਜੀ ਪੁਰਾਣੇ ਸੰਧੂ ਸਾਹਿਬ ਤੇ ਰਵੀ ਕੁਮਾਰ ਸਾਹਿਬ, ਜਿਨ੍ਹਾਂ ਦੇ ਸਾਰੇ ਪੁਰਾਣੇ ਕਬੂਤਰ ਆ।
ਸੰਧੂ ਸਾਹਿਬ, ਸਹੀ ਆ, ਸਹੀ ਆ।
ਉਹਦਾ ਮੁੰਡਾ ਇੱਕ ਹੋਰ ਵੀ ਹੈਗਾ ਆ ਪਾਲੀ, ਉਹ ਆ।
ਨਹੀਂ ਨਹੀਂ, ਇਸ ਟਾਈਮ ਜਿਹੜੇ ਸਾਡੇ ਇੱਥੇ ਭਰਾ ਖੜੇ ਆ, ਪਾਲੀ ਭਾਜੀ ਦੀ ਤੇ ਆਪਾਂ ਕਰੀ ਸੀ ਇੰਟਰੋ। ਤੇ ਰਵੀ ਭਾਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਆ ਇੱਥੇ ਕਬੂਤਰ ਰੱਖਿਆ ਨੂੰ?
ਮੈਂ ਦੋ ਹਜ਼ਾਰ ਤੇਰਾਂ ਤੇ ਰੱਖੇ ਆ
ਦੋ ਹਜ਼ਾਰ ਤੇਰਾਂ ਦੇ ਰੱਖੇ ਹੋਏ ਆ। ਤੇ
ਔਰ ਰਵੀ ਭਾਜੀ ਕੋ ਪਹਿਲਾਂ ਸਭ ਤੋਂ ਲੈ ਕੇ ਆਇਆ ਸੀ।
ਠੀਕ ਆ, ਠੀਕ ਆ ਜੀ। ਤੇ ਬਾਜ਼ੀਆਂ ਕਦੋਂ ਤੋਂ ਛੱਡਣੀਆਂ ਸ਼ੁਰੂ ਕੀਤੀਆਂ ਫਿਰ?
ਬਾਜ਼ੀਆਂ ਤਾਂ ਦੋ ਹਜ਼ਾਰ ਤੇਈ ਤੋਂ ਛੱਡਣੀਆਂ ਸ਼ੁਰੂ ਕੀਤੀਆਂ ਮਲਵਈਆਂ ਦੀਆਂ।
ਠੀਕ ਆ,
ਪਹਿਲੀ ਭਾਜੀ ਮੰਨੂ ਭਾਈ ਉਹਨਾਂ ਨੇ ਕਰਾਈ ਸੀ ਆਪਣੇ, ਇਹਨਾਂ ਦੇ ਗਰੁੱਪ ਦੀ ਪਹਿਲੀ ਘਰ ਦੀ ਬਾਜੀ ਛੱਡੀ ਸੀ ਆਪਾਂ।
ਠੀਕ ਆ ਜੀ। ਅੱਛਾ, ਤੇ ਉਦੋਂ ਇੱਥੇ ਕਬੂਤਰ ਸੀ?
ਉਦੋਂ ਸਾਡੇ ਕੋਲ ਦੂਜੇ ਘਰ 'ਚ ਸੀਗੇ।
ਦੂਜੇ ਘਰ ਵਿੱਚ ਸੀ।
ਹਾਂਜੀ।
ਠੀਕ ਆ, ਠੀਕ ਆ। ਤੇ ਕਬੂਤਰ ਕਿੱਥੋਂ ਆਏ ਫਿਰ ਇੰਨੇ ਜਿਹੜੇ ਆਪਾਂ ਇਕੱਠੇ ਕੀਤੇ ਆ?
ਇਹ ਕਬੂਤਰ ਜੀ ਆਪਣੇ ਜਲੰਧਰ ਤੋਂ ਆਏ ਆ ਸਾਰੇ, ਨੀਤੂ ਭਾਈ ਦੇ ਘਰੋਂ, ਬੂਟਾ ਅਹ ਰਾਮਾ ਮੰਡੀ ਤੋਂ, ਉਹ ਜਿਹੜੇ ਪਾਲਿਸੀ ਆ ਭਾਜੀ ਨਾ।
ਠੀਕ ਆ ਜੀ, ਰਾਮਾ ਮੰਡੀ। ਸਹੀ ਸਹੀ ਆ ਜੀ, ਸਹੀ ਆ, ਸਹੀ ਆ।
ਹਾਂਜੀ।
ਤੇ ਇਹ ਆਪਾਂ ਜਿਹੜੀ ਸਟਾਰਟਿੰਗ ਕੀਤੀ ਆ, ਉੱਥੋਂ ਆਂਡੇ ਲਿਆ ਕੇ ਕੀਤੀ ਜਾਂ ਇੱਥੋਂ ਕਿਸੇ ਭਰਾ ਤੋਂ ਲਿਆਂਦੇ ਸੀ?
ਨਹੀਂ, ਇੱਥੋਂ ਕਿਸੇ ਕੋਲ ਕਬੂਤਰ ਨਹੀਂ ਲਿਆ ਜੀ, ਇੱਥੋਂ ਸਾਨੂੰ ਕਿਸੇ ਨੇ ਦਿੱਤੇ ਨਹੀਂ, ਅਸੀਂ ਇੰਡੀਆ ਤੋਂ ਲੈ ਕੇ ਆਏ ਆ ਸਾਰੇ, ਸਾਰੇ ਉੱਥੋਂ ਆਏ ਜੀ।
ਅੱਛਾ, ਸਾਰੇ ਸਾਰੇ ਆਂਡੇ ਉੱਥੋਂ ਹੀ ਆਏ ਆ। ਸਹੀ ਆ, ਸਹੀ ਆ, ਸਹੀ ਆ, ਬਹੁਤ ਵਧੀਆ।
ਪਰ ਦੇਸੀ ਪਹਿਲਾਂ ਆਪਣੇ ਕੋਲ ਸੀ ਪਹਿਲਾਂ ਇੱਥੇ, ਹੋਰ ਰਵੀ ਭਾਜੀ ਕੋਲ ਲਏ ਸੀ ਆਪਾਂ ਪਹਿਲਾਂ, ਇਹਨਾਂ ਨੇ ਹੋਰ ਵੀ ਦਵਾਏ ਸੀ ਮੁੰਡਿਆਂ ਕੋਲੋਂ।
ਪਹਿਲਾਂ ਦੇਸੀ। ਠੀਕ ਆ, ਠੀਕ ਆ ਜੀ।
ਹਾਂਜੀ
ਤੇ ਬਾਜ਼ੀਆਂ ਛੱਡੀਆਂ, ਇਹਨਾਂ ਵਿੱਚੋਂ ਕਿਸੇ ਦਾ ਨੰਬਰ ਨੰਬਰ ਲੱਗਾ ਕੋਈ, ਜਿੱਤਿਆ ਆਪਣਾ ਕਬੂਤਰ ਬਾਜੀ?
ਹਾਂਜੀ, ਤਕਰੀਬਨ ਹਰ ਸਾਲ ਨੰਬਰ ਪੈਂਦਾ ਹੀ ਹੈ ਜੀ ਸਾਡੇ ਕੋਲ।
ਨੰਬਰ ਪੈ ਹੀ ਜਾਂਦਾ ਹਰ ਸਾਲ।
ਹਾਂਜੀ
ਤੇ ਬਾਈ ਜੀ ਤੁਹਾਨੂੰ ਕਰਾਉਂਦੇ ਆ ਕਬੂਤਰਾਂ ਦਾ ਵੀ ਸ਼ੌਂਕ ਨੇੜੇ ਤੋਂ, ਬਾਈ ਹੁਣਾਂ ਦੇ ਕਿਹੜੇ ਕਿਹੜੇ ਕਬੂਤਰ ਨੇ, ਕਿਹੜੀਆਂ ਨਸਲਾਂ ਨੇ, ਦਿਖਾਉਂਦੇ ਆ ਤੁਹਾਨੂੰ ਵਧੀਆ ਤਰੀਕੇ ਦੇ ਨਾਲ। ਤੇ ਆਹ ਕੁਝ ਪਿੰਜਰੇ ਦੇ ਵਿੱਚ ਪਾਏ ਨੇ ਬਾਈ ਹੁਣਾਂ ਨੇ ਪੰਛੀ, ਵੈਸੇ ਖੁੱਡਿਆਂ ਦੇ ਅੰਦਰ ਆ, ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਪਹਿਲਾਂ ਆਹ ਦੇਖੋ ਤੁਸੀਂ, ਬਹੁਤ ਹੀ ਸੋਹਣੇ ਸ਼ਾਨਦਾਰ ਲਾਜਵਾਬ ਪਰਿੰਦੇ ਨੇ। ਔਰ ਸ਼ੌਂਕ ਜਿਹੜਾ ਹੈਗਾ ਆ ਤੁਹਾਨੂੰ ਫੇਰ ਦੱਸ ਦਈਏ, ਸਾਊਥ ਐਂਡ ਸੀ ਯੂਕੇ ਦਾ ਇੱਕ ਸ਼ਹਿਰ ਹੀ ਹੈ ਛੋਟਾ ਜਿਹਾ, ਜਿੱਥੇ ਤੁਸੀਂ ਸ਼ੌਂਕ ਕਰ ਰਹੇ ਹੋ।
ਹਾਂਜੀ ਹਾਂਜੀ, ਸਾਊਥ ਐਂਡ ਔਨ ਸੀ।
ਤੇ ਬਹੁਤ ਹੀ ਵਧੀਆ ਵਧੀਆ ਕਬੂਤਰ ਨੇ ਭਾਜੀ ਹੁਣਾਂ ਦੇ ਕੋਲ। ਭਾਜੀ ਕੱਢੋ ਹਾਂ ਇੱਕ ਇੱਕ ਕਬੂਤਰ ਜਰਾ ਚੈੱਕ ਕਰਾਈਏ। ਆਜੋ ਸੰਧੂ ਸਾਹਿਬ, ਤੁਸੀਂ ਹੋ ਜਾਓ, ਹੋ ਜਾਓ ਨਾਲ,
ਚੱਲ ਜਾ ਭਾਜੀ ਪਰਲੇ ਪਾਸੇ।
ਲਓ ਭਾਜੀ, ਆਜੋ ਆਜੋ।
ਕੋਈ ਨਾ।
ਲਓ ਜੀ, ਆ ਰਵੀ ਭਾ ਦਾ ਆਪਣੇ ਕਿਹੜੇ ਸੰਨ ਚ ਉੱਡਿਆ ਸੀ?
ਇਹ ਮੰਨੂ ਭਾਜੀ ਹੁਣਾਂ ਵਾਲੀ ਜਿਹੜਾ ਵਿਨਰ ਰਿਹਾ ਸੀਗਾ ਜੀ।
ਹਾਂਜੀ, ਇਹ ਤਿੰਨ ਸਾਲ ਪਹਿਲਾਂ ਜੀ ਇਹ ਬਾਜੀ ਜੇਤੂ ਕਬੂਤਰ ਆ
ਤਿੰਨ ਤਿੰਨ ਸਾਲ ਪਹਿਲਾਂ ਬਾਈ ਚ।
ਅੱਛਾ,
ਤੇ ਦਸ ਸਵੇਰ ਨੂੰ ਸ਼ਾਮ ਬਾਅਦ ਦਸ ਕੁ ਵਜੇ ਬੈਠਾ ਸੀ ਤੇ ਇਹਦੀ ਅੱਖ ਵਗੈਰਾ ਬਹੁਤ ਹੀ।
ਠੀਕ ਆ ਜੀ। ਇੱਕ ਚਿੱਟੀ ਲਾਲ ਅੱਖ ਆ।
ਹਾਂਜੀ ਹਾਂ, ਮੇਰੇ ਦੇ ਸੋਚ ਦੇ, ਹਾਂ ਕੋਈ ਨਾ, ਮੇਰੇ ਹਿਸਾਬ ਦੇ ਨਾਲ ਇਹ ਬਹੁਤ ਹੀ ਚੰਗਾ ਪਰਿੰਦਾ ਆ ਤੇ ਜਿੰਨੇ ਕਿ ਸਾਨੂੰ ਨੌਲੇਜ ਆ ਤਾਂ ਬਹੁਤ ਹੀ ਵਧੀਆ।
ਇੱਕ ਮੈਂ ਥੋੜਾ ਟਿਕਾ ਕੇ ਰੱਖਣਾ ਹੈ ਜੀ। ਸਹੀ ਹੈ ਜੀ, ਸਹੀ ਹੈ ਜੀ,
ਤੇ ਆਹ ਇਹਦੇ ਪੰਜੇ ਆ ਜੀ, ਠੀਕ ਹੈ ਜੀ।
ਬਿਲਕੁਲ ਜੀ।
ਤੇ ਆਹ ਪਰ ਮੈਂ ਦੁਬਾਰਾ ਦਿਖਾ ਦਿੰਦਾ ਵਾ। ਤੇ ਬਹੁਤ ਆਪਣੇ ਦਿਲ ਦੇ ਨੇੜੇ ਕਬੂਤਰ ਆ ਇਹਦਾ ਇਹ।
ਅੱਖ ਇੱਕ ਮਿੰਟ ਟਿਕਾ ਕੇ ਰੱਖਿਓ, ਦਿਖਾਨੇ ਨੇੜੇ ਤੋਂ ਜੀ।
ਹਾਂਜੀ,
ਆਹ ਦੇਖੋ ਬਾਈ, ਕਬੂਤਰ ਦੀ ਇੱਕ ਅੱਖ ਬਿਲਕੁਲ ਲਾਲ ਆ ਤੇ
ਤਾਖਾ ਇੱਕ ਇੱਕ ਪਾਸੇ ਕਾਲਾ, ਇੱਕ ਪਾਸੇ ਚਿੱਟਾ।
ਟਾਂਕਾ ਆ ਜੀ,
ਦੂਜੀ ਜਿਹੜੀ ਹੈਗੀ ਆ ਕਾਲੀ ਅੱਖ ਆ।
ਟਾਂਕਾ ਕਬੂਤਰ ਆ
ਬਹੁਤ ਹੀ ਵਧੀਆ ਜੀ,
ਜੀ। ਆਹ ਦੂਜਾ ਕਬੂਤਰ ਆ ਇਹਨਾਂ ਦਾ,
ਹੈਗੇ
ਇਹ ਵੀ ਬਹੁਤ ਚੰਗਾ ਆ। ਝਾੜੇ ਪਏ ਆ।
ਸਹੀ ਹੈ ਜੀ,
ਹਾਂਜੀ ਹਾਂ, ਕਿਉਂਕਿ ਹੁਣ ਸੀਜ਼ਨ ਵੈਦਰ ਦਾ।
ਵੈਦਰ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਬਹੁਤ ਹੀ ਚੰਗਾ ਇਹ ਵੀ ਨਿਆ। ਠੀਕ ਹੈ।
ਸ਼ਾਨਦਾਰ, ਲਾਜਵਾਬ, ਚਿੱਟੀਆਂ ਲਾਲ ਅੱਖਾਂ ਇਹਦੀਆਂ।
ਹਾਂਜੀ ਹਾਂ, ਤੇ ਆਹ ਇਹਦੇ ਪੰਜੇ ਆ ਜੀ।
ਪਹਿਲੀ ਬਾਜੀ ਵਾਲਾ ਇਕੱਲਾ ਹੀ ਕਬੂਤਰ ਉਹ ਹੋਰ ਹੈਗਾ?
ਠੀਕ ਹੈ ਜੀ।
ਹੈਗਾ, ਹੋਰ ਹੈਗਾ, ਉਹ ਵੀ ਕਰੋ,
ਛੋਟੀ ਮੌਜ।
ਕਾਲੇ ਸਿਰ ਦਾ।
ਹਾਂ, ਵਿੱਚ ਨਿਕਲੇ ਹੋਏ ਡੱਕੇ ਨਿੱਕੇ ਨਿੱਕੇ।
ਉਹ ਬਣੂਗਾ।
ਹਾਂਜੀ,
ਆ ਮਾਦੀ।
ਹਾਂ,
ਆਹ ਆਪਣੀ ਕਾਲੀ ਚੀਨੀ। ਹਾਂਜੀ,
ਹਾਂਜੀ,
ਆਹ ਮਾਦੀ ਵੀ ਬਈ ਲਾਜਵਾਬ ਹੀ ਆ।
ਉਹ ਯਾਰ ਕਾਲੀ ਚੀਨੀ ਮਾਦੀ ਨਹੀਂ ਜਿਹੜੀ ਉਹ ਅੰਦਰ, ਉਹ ਲੈ ਕੇ ਆ ਮੇਰਾ ਵੀਰ।
ਉਹ ਵੀ ਕਰੋ।
ਇਹ ਦੇਖੋ ਬਈ, ਬਹੁਤ ਹੀ ਸੋਹਣੇ ਪਰ ਨੇ ਕਬੂਤਰਾਂ ਦੀ।
ਹੂੰ
ਇੱਥੇ ਮੈਂ ਦੇਖਿਆ ਇੱਕ ਚੀਜ਼, ਸਾਂਭ ਸੰਭਾਲ ਬਹੁਤ ਜ਼ਿਆਦੀ ਹੈ ਜੀ, ਖਾਣਾ ਜਿਹੜਾ ਵਧੀਆ ਮਿਲਦਾ।
ਹਾਂਜੀ
ਆਹ ਦੇਖੋ ਅੱਖ ਬਈ ਇਹਦੀ, ਆਹ ਕਰੋ ਸ਼ੌਂਕ।
ਔਖੇ ਹੋ ਕੇ ਲਿਆਂਦੇ ਆ ਭਾਜੀ, ਫੇਰ ਮਿਹਨਤ ਕਰਨੀ ਪੈਂਦੀ ਆ ਨਾਲੇ
ਦੇਖੋ ਟੀਰੀਆਂ ਅੱਖਾਂ, ਅੱਖਾਂ ਦਾ ਕੀ ਬਣਿਆ ਹੋਇਆ ਆ।
ਹਾਂ,
ਇੰਡੀਆ ਤੋਂ ਆਏ ਸੀ, ਬਿਲਕੁਲ ਟੋਪ ਦੀ ਹੁੰਦੀ ਆ ਨਾ, ਕਰੀਮ ਹੀ ਹੁੰਦੀ ਆ।
ਤੇ ਸੌਰੀ। ਠੀਕ ਹੈ ਜੀ।
ਐ ਲਓ ਜੀ,
ਹਾਂ, ਤੇ
ਆਹ ਚੈੱਕ ਕਰੋ ਭਾਜੀ।
ਆਹ ਮਾਦੀ ਆ ਜੀ, ਇਹ ਵੀ ਆਪਣੇ ਬੜੇ ਫੇਵਰੇਟ ਮਾਦੀ ਆ ਇਹ, ਇਹਦੀ ਤੇ ਬੜੇ ਦਿਲ ਦੇ ਨੇੜੇ ਆ ਕਬੂਤਰ ਤੇ ਇਹਦੇ ਆ ਮੁੰਡੇ ਦੇ।
ਆਹ ਲਓ ਜੀ, ਇੱਕ ਕਾਲੀ ਚੀਨੀ। ਇਹ ਕਹਿ ਲਓ ਕਿ ਪੁੰਨੂ ਵਾਲੇ ਕਬੂਤਰਾਂ ਦੀ ਕਬੂਤਰੀ ਆ ਬਾਈ ਜੀ,
ਹਾਂਜੀ, ਪਰ ਆਪਣੇ ਬੜੀ
ਇਹ ਉੱਡੇ ਪਹਿਲੀ ਬਾਜੀ।
ਬਹੁਤ ਹੀ ਵਧੀਆ।
ਇਹ ਉਹ ਵੀ ਲਿਆਉਂਦਾ ਮੈਂ ਆਹ
ਆਹ
ਸਹੀ ਵਿਖਾ ਦੇ।
ਸਹੀ ਆ ਜੀ,
ਆਉਂਦਾ ਨਾ ਬਾਈ ਕੁੰਡਾ ਪ੍ਰੋਪਰ ਹਾਂ ਹਾਂ।
ਪੂਰਾ ਵਧੀਆ ਜੀ।
ਤੇ ਹਾਂ ਇਹਦੀ ਆ।
ਖੱਟੀਆਂ ਅੱਖਾਂ ਨੇ ਜੀ ਇਹਦੀਆਂ,
ਬਾਈ ਉੱਡਿਆ ਪਿੱਛੇ।
ਹਾਂਜੀ,
ਪਿਛਲੇ ਸਾਲ ਉੱਡਿਆ।
ਬਹੁਤ ਹੀ ਸ਼ਾਨਦਾਰ।
ਉਹਦੇ ਨਾਲ ਹੀ ਉੜਿਆ ਸੀ ਸੇਮ ਸਾਲ ਹੀ।
ਠੀਕ ਹੈ।
ਹੂੰ,
ਆਹ ਇਹਦੇ ਪੰਜੇ ਆ ਜੀ। ਸੌਰੀ, ਮੈਂ ਥੋੜ੍ਹੇ ਹਿੱਲ ਗਏ, ਇੱਕ ਮਿੰਟ।
ਜਿਹੜਾ ਪਹਿਲੇ ਵਾਰ ਉਹਦੇ ਦਿਖਾਇਆ ਲਾਲ ਕੋਈ ਪਾ ਚੰਗੀ ਆ।
ਠੀਕ ਹੈ।
ਪਿਓਰਟੀ ਆ,
ਬੜਲਾ।
ਹੈਂ, ਪਿਓਰਟੀ ਕੋਲ ਕੋਤੀ ਚੰਗੀ ਬੜੀ ਆ।
ਪਿਓਰਟੀ ਜੀ।
ਪੂਰੀ ਵਧੀਆ ਜੀ।
ਹਾਂ, ਕਬੂਤਰੀ ਬਹੁਤ ਹੀ ਨਿਆਬ ਕਬੂਤਰੀ ਹੈ।
ਦੇਖ ਲਓ ਬਾਈ, ਇੰਗਲੈਂਡ ਦੇ ਵਿੱਚ ਆਪਣੇ ਭਰਾਵਾਂ ਨੇ ਕੀਤਾ ਹੋਇਆ ਸ਼ੌਂਕ, ਪੂਰਾ ਨਜ਼ਾਰਾ।
ਤੇ ਆਹ ਕਬੂਤਰ ਉੱਟੀ ਸੀ, ਉੱਡਿਆ ਸੀ ਜਿਹੜਾ ਉਹ ਕਬੂਤਰ ਨਾਲ ਬਾਜੀ ਉੱਡਿਆ ਸੀ।
ਥੋੜਾ ਥੋੜਾ ਘੇਰਾ ਬਣਾ।
ਅੱਛਾ,
ਹਾਂਜੀ
ਥੋੜਾ ਖੁੱਲੇ ਖੁੱਲੇ ਥੋੜਾ।
ਖੁੱਲੇ ਖੁੱਲੇ ਹੋ ਜਾਓ ਮਾੜੇ ਮਾੜੇ ਯਾਰ।
ਹਾਂ, ਆ ਵੇ।
ਆ ਲਓ ਜੀ, ਕੱਲੀ ਕੱਲੀ ਚੀਜ਼ ਜਿਹੜੀ ਆ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਦਿਖਾ ਰਹੇ ਆ।
ਠੀਕ ਹੈ ਜੀ। ਕੁੰਦਾ ਤੱਕ ਹਾਂ, ਪ੍ਰੋਪਰ ਬਾਈ ਮੇਰੇ ਤੋਂ ਵਾਲੀ ਇਹ ਹੁੰਦਾ ਕੁੰਦਾ ਜਿਹੜਾ ਹੈ ਨਾ, ਸ਼ੋਅ ਪ੍ਰੋਪਰ ਕਰਨਾ ਚਾਹੀਦਾ ਮੇਰੇ ਹਿਸਾਬ ਦੇ ਨਾਲ ਹੈ ਨਾ, ਜਿਹੜਾ ਨਵੇਂ ਪਲੇਅਰ ਆ ਉਹਨਾਂ ਨੂੰ ਵੀ ਕੋ ਹੈ ਨਾ, ਜਾਂ ਉਸਤਾਦ ਲੋਕਾਂ ਨੂੰ ਵੀ ਵਧੀਆ ਦੇਖਣ ਵਾਲੇ ਮੁੰਡੇ ਦੇ ਕਬੂਤਰ ਕਿੱਦਾਂ ਦੇ ਆ।
ਸਹੀ ਹੈ, ਸਹੀ ਆ, ਬਿਲਕੁਲ ਬਿਲਕੁਲ, ਪਤਾ ਲੱਗ ਜਾਂਦਾ ਪਰਦਾ।
ਤੇ ਆ ਇਹਦੇ ਆ। ਠੀਕ ਹੈ ਜੀ, ਮਿਹਨਤ ਬਹੁਤ ਕੀਤੀ ਮੁੰਡੇ ਨੇ ਜੀ, ਬੜੇ ਕਬੂਤਰ ਬਣਾਏ ਵਧੀਆ। ਤੇ
ਸਹੀ ਹੈ ਜੀ,
ਠੀਕ ਹੈ ਜੀ, ਆ ਇਹਦਾ ਇਹ ਵੀ ਬਾਜੀ ਜੇਤੂ ਕਬੂਤਰ ਆ।
ਬਹੁਤ ਸ਼ਾਨਦਾਰ। ਇਹ ਵੀ ਬਾਜੀ ਉੱਡਿਆ ਹੋਇਆ ਪੰਛੀ ਆ ਜਿਹੜਾ ਤੁਹਾਨੂੰ ਦਿਖਾਇਆ ਬਾਈ ਜੀ।
ਇਹ ਕਲੀ ਕਲੀ ਦਾ ਬੱਚਾ ਉੱਡਿਆ ਜੀ ਇਹ
ਹਾਂਜੀ।
ਅੱਛਾ ਜੀ, ਸਹੀ ਹੈ, ਸਹੀ ਆ।
ਸੱਤ ਤੋਂ ਸੱਤ। ਹਾਂਜੀ,
ਹੂੰ। ਆ ਵੀ ਆ ਵੀ ਬੜਾ ਬਰੀਡਰ ਕਬੂਤਰ ਹੈ ਇਹਦਾ, ਬਹੁਤ ਚੰਗਾ ਪਰਿੰਦਾ ਆ।
ਇਹ ਬੇਟਾ
ਆ ਵੀ ਉੱਡਿਆ ਸੀ ਬਾਜੀ
ਦੇਖੋ ਬਾਈ
ਇਹ ਬਾਈ ਉੱਡਿਆ ਜੀ।
ਪਹਿਲੀ ਸੌ।
ਪਰ ਕਬੂਤਰ ਦੇ ਐਨ ਚਿਣੇ ਹੋਏ ਇੱਕਦਮ।
ਉਹਨਾਂ ਆਪਣਾ ਵੀ ਫੇਵਰੇਟ ਕਬੂਤਰ ਆ। ਹੂੰ
ਹਾਂਜੀ ਵੀਰਾ ਜੀ,
ਆਹ ਦੇਖੋ ਜੀ,
ਚਾਹ
ਕੋਈ ਨੀ, ਕੋਈ ਪੀਨੇ। ਹਾਂਜੀ,
ਸੋਹਣਾ ਸ਼ੌਂਕ ਕੀਤਾ ਹੋਇਆ ਵੀਰ ਦਾ ਇੱਥੇ। ਤੇ ਪਰਿੰਦਿਆਂ ਦਾ ਤੁਸੀਂ ਕਰ ਰਹੇ ਹੋ ਰਵੀ ਭਾਜੀ ਦੇ ਕਬੂਤਰਾਂ ਦਾ ਸ਼ੌਂਕ।
ਹੂੰ ਬਹੁਤ ਠੀਕ ਹੈ ਜੀ,
ਇੱਕ ਮਿੰਟ,
ਉਹ ਪੂਰਾ ਕੰਡੇ ਬੰਨੇ ਸਾਹਿਬ
ਜ਼ੂਮ ਕਰਨ।
ਹੂੰ
ਸ਼ਾਹ ਕੰਡੇ ਬੰਨੇ ਦਾ ਸਾਰਾ।
ਕੱਢਿਆ
ਐ ਲਓ ਬਾਈ, ਵਧੀਆ ਚੀਜ਼ ਆ, ਲਾਜਵਾਬ ਪਰਿੰਦੇ ਆ ਇੱਕਦਮ ਪੂਰੇ ਵਧੀਆ।
ਹੂੰ, ਬਹੁਤ ਚੰਗੇ ਹਾਂ ਰਵੀ ਭਾ, ਤੂੰ ਆਪ ਦਿਖਾ ਦੇ ਹੁਣ।
ਨਹੀਂ ਨਹੀਂ, ਦਿਖਾਓ ਦਿਖਾਓ ਤੁਸੀਂ, ਠੀਕ ਆ।
ਕੋਈ ਨਹੀਂ, ਸਾਰੇ ਭਰਾ ਆ,
ਹਾਂ,
ਆ ਸਾਰੇ ਇਕੱਠੇ ਆ, ਤੁਸੀਂ ਸਾਡੇ ਮੇਨ
ਕੋਈ ਚੱਕਰ ਹੀ ਨਹੀਂ ਆ।
ਤੁਹਾਡੇ ਨਾਲ ਹੀ ਫੋਟੋ।
ਬੰਦੇ ਵੱਡੇ ਆ।
ਕੋਈ ਚੱਕਰ ਨਹੀਂ। ਆ ਆ ਆ ਵੀ ਬਾਈ, ਆ ਵੀ ਬਹੁਤ ਮੈਂ ਹੱਥ 'ਚ ਆ, ਮੈਨੂੰ ਤਾਂ ਬੜਾ ਹੀ ਚੰਗਾ ਕਬੂਤਰ ਹੈ
ਇਹ ਵੀ ਜਿਹੜਾ ਪਹਿਲੀ ਬਾਜੀ ਉੱਡਿਆ,
ਇਹ ਵੀ ਬਾਈ ਉੱਡਿਆ ਜਿਹੜਾ ਹੰਸਲ।
ਪਰਿੰਦਾ। ਹਾਂ, ਬਹੁਤ ਹੀ ਵਧੀਆ।
ਕਿੱਥੇ ਹੰਸਲੋ?
ਹੂੰ
ਹਾਂਜੀ,
ਹੰਸਲੋ ਬਾਜੀ ਉੱਡਿਆ।
ਹਾਂਜੀ, ਹੁਣ ਤਾਂ ਬਰੀਡਿੰਗ ਆ, ਪਰ ਬਹੁਤ ਚੰਗਾ ਪਰਿੰਦਾ ਹੈ ਜੀ ਇਹ।
ਠੀਕ ਆ, ਠੀਕ ਆ ਜੀ, ਸਹੀ ਆ, ਸਹੀ ਆ।
ਇਹ ਸਭ ਤੋਂ ਪਹਿਲਾਂ ਜਿਹੜਾ ਕੱਪ ਜਦੋਂ ਸ਼ੁਰੂਆਤ ਹੋਈ ਸੀ ਸਾਡੀ ਜੀ।
ਇਹ ਪਤਾ ਕੀ, ਇਹ ਨਾ ਜਿਹੜੀ ਯੂਕੇ ਦਾ ਸਭ ਤੋਂ ਪਹਿਲਾ ਅਫੀਸ਼ੀਅਲ ਕੱਪ ਸੀ ਨਾ,
ਹੂੰ
ਹਾਂਜੀ,
ਉਹਦਾ ਵਿਨਰ ਰਵੀ ਕੁਮਾਰ ਹੀ ਸੀ।
ਸਹੀ ਆ।
ਪਹਿਲਾ ਕੱਪ ਜਿਹੜਾ ਪਹਿਲਾ
ਘਰ ਦੀ ਬਾਜੀ ਦਾ ਪਹਿਲਾ ਯੂਕੇ ਦਾ ਅਫੀਸ਼ੀਅਲ ਕੱਪ,
ਪਹਿਲਾ ਵਿਨਰ,
ਹਾਂਜੀ ਹਾਂਜੀ
ਅਫੀਸ਼ੀਅਲ ਕੱਪ ਜਿਹੜਾ ਉੱਡਿਆ ਸੀ।
ਵਾਹ ਜੀ ਵਾਹ। ਇਹ ਵੀ ਇੱਕ ਰਿਕਾਰਡ ਹੀ ਆ ਜੀ।
ਇਹ ਇੱਕ ਰਿਕਾਰਡ ਆ। ਇਹਨੂੰ ਵੇਖ ਕੇ ਫਿਰ ਬੜੇ ਬੰਦਿਆਂ 'ਚ ਸ਼ੌਂਕ ਵੀ ਉਹ ਆਇਆ ਵੀ
ਹਾਂਜੀ।
ਕਬੂਤਰ ਉੜੇ ਵੀ ਬਹੁਤ ਉਹ ਸਾਲ।
ਹਾਂ ਵੀ ਕਬੂਤਰ ਉੱਡਦੇ ਸ਼ਾਮ ਤੱਕ, ਵੀ
ਹੂੰ
ਹਾਂ,
ਕਬੂਤਰ ਸ਼ਾਮ ਸ਼ਾਮ ਤੱਕ ਉੱਡਦੇ ਕਰ।
ਸਹੀ ਹੈ, ਸਹੀ ਹੈ ਜੀ।
ਉਹਨੂੰ ਵੇਖ ਕੇ ਬੜੇ ਲੋਕਾਂ ਸ਼ੌਂਕ ਪੂਰਿਆ ਫਿਰ।
ਬਹੁਤ ਵਧੀਆ ਬਾਈ, ਕਬੂਤਰ ਵੀ ਚੰਗੇ ਆ ਪੂਰੇ ਵਧੀਆ, ਮਿਹਨਤਾਂ ਕੀਤੀਆਂ ਆ ਤੇ ਉਹਦਾ ਰਿਜ਼ਲਟ ਵੀ ਹੈਗਾ ਜੀ।
ਹਾਂਜੀ, ਬਹੁਤ ਚੰਗਾ। ਹਾਂਜੀ।
ਉਹ ਵੀ ਹੈਗੀ ਪੱਟੀ।
ਇਹ ਵੀ ਉੱਡਿਆ ਪਹਿਲੀ ਬਾਜੀ।
ਬਹੁਤ ਵਧੀਆ।
ਇਹ ਨਹੀਂ, ਇਹ ਨਹੀਂ, ਇੰਡੀਆ ਤੋਂ ਹੁਣ ਆਇਆ।
ਜੀ ਹਾਂ, ਇਹ ਕਰ ਲਿਆ। ਇਹ ਭਾਜੀ ਇੰਡੀਆ ਤੋਂ ਆਇਆ।
ਇਹ ਕਾਲੇ ਚੀਨੇ ਜਿਹੜੇ ਕੋਲ ਨੇ।
ਇਹ ਵੀ ਇੱਕ ਰਿਕਾਰਡ ਹੈ ਕਿ ਪਹਿਲੀ ਬਾਜੀ ਵਿਨ ਕੀਤੀ ਅਫੀਸ਼ੀਅਲ।
ਆ ਵੀ ਬਹੁਤ ਹੀ ਚੰਗਾ, ਅੱਗੇ ਮੈਂ ਦੇਖਿਆ ਇੰਡੀਆ ਤੋਂ ਆਂਡਾ ਆ, ਬਹੁਤ ਹੀ ਉਸਤਾਦੀ ਪਰਿੰਦਾ ਆ ਜੀ।
ਹਾਂਜੀ ਹਾਂਜੀ ਹਾਂ, ਸਹੀ ਹੈ ਜੀ।
ਪਰ ਝਾੜੇ ਪਿਆ ਹੋਇਆ, ਕੱਟੇ ਆ ਥੋੜ੍ਹੇ ਪਰ ਹਨਾ।
ਐਤਕੀ ਆਇਆ ਇਹ।
ਹੂੰ ਹੂੰ
ਆਹ ਲਓ ਜੀ, ਇਹ ਵੀ ਵਧੀਆ ਸ਼ਾਨਦਾਰ ਪਰਿੰਦਾ,
ਹਾਂਜੀ,
ਇਹ ਦੜੇ 'ਚ ਵੀ
ਲਾਜਵਾਬ,
ਬਹੁਤ ਹੀ ਚੰਗਾ।
ਜਿਹੜੀ ਕੱਲੀ ਰਹਿ ਗਈ ਸੀ।
ਠੀਕ ਹੈ ਜੀ।
ਆ ਨਿਕਲ ਪਹਿਲੀ ਵਾਰੀ
ਬਹੁਤ ਵਧੀਆ।
ਹਾਂ,
ਹਾਂ,
ਭਾਜੀ ਜਿਹੜਾ ਵਾਈਬ੍ਰੇਟ ਕਰਦੇ ਆ ਜਿਵੇਂ, ਇਹਨਾਂ ਦਾ ਵੀ ਕੋਈ ਫਰਕ ਹੁੰਦਾ? ਵਾਈਬ੍ਰੇਟਿੰਗ ਦਾ ਵੀ ਕੋਈ ਪੈਂਦਾ ਚੱਕਰ?
ਵਾਈ ਕੋਈ ਚੰਗਾ ਪਰਿੰਦਾ ਹੁੰਦਾ ਜੀ ਇਹ, ਵਧੀਆ ਕੁੰਦਾ ਵਗੈਰਾ ਆ। ਜੇ ਹੁਣ ਕੁੰਦੇ 'ਚ ਪਾਵਰ ਆ ਤਾਂ ਤਾਂ ਹੀ ਕਰ ਰਿਹਾ ਹਨਾ।
ਸਹੀ ਹੈ, ਤਾਂ ਹੀ ਵਾਈਬ੍ਰੇਟ ਕਰਦਾ ਆ।
ਹਾਂ ਹਾਂਜੀ ਹਾਂ ਹਾਂ, ਇਹਨੂੰ ਵਧੀਆ ਮੰਨਦੇ ਉਸਤਾਦ ਲੋਕ ਵੀ
ਠੀਕ ਹੋ ਗਿਆ, ਠੀਕ ਹੋ ਗਿਆ। ਤੇ ਐਨਰਜੀ ਸਹੀ ਹੈ ਜੀ,
ਦੋ ਹਜ਼ਾਰ ਬਾਰਾਂ ਵਾਲੇ ਨੇ ਕੁੰਦੇ ਨੇ ਵਾਈਬ੍ਰੇਟ ਨਹੀਂ ਕਰਨਾ।
ਵਧੀਆ ਹੁੰਦਾ ਆ। ਹਾਂਜੀ ਹਾਂਜੀ
ਹਾਂਜੀ ਜਿਹੜੇ ਆਪਣਾ ਸਾਡੇ
ਪਹਿਲਾ ਦੜਾ
ਹੂੰ, ਅੱਖ ਦੇਖੋ
ਪੰਜਾਬ
ਪਹਿਲਾ ਦੜਾ ਆਹੋ, ਕੱਲੀ ਰਹਿ
ਕਿੱਦਾਂ ਚਮਕ ਅੱਖਾਂ ਦੇ ਵਿੱਚ।
ਹਾਂਜੀ, ਬਹੁਤ ਹੀ ਚੰਗਾ ਪਰਿੰਦਾ ਹੈ ਜੀ ਇਹ।
ਗਈ।
ਨਾਲ
ਸਹੀ ਹੈ ਜੀ,
ਹੂੰ ਹੂੰ
ਭਾਜੀ ਰਵੀ ਇਹਦਾ ਰਹਿ ਗਿਆ ਸੀ ਨਾਲ।
ਹਾਂ, ਨਾ ਨਾ ਭਾਈ ਬੰਦਾ ਸ਼ਾਮ।
ਹੂੰ, ਤੇ ਵੈਰੀ ਨਾਈਸ ਹੈ ਜੀ, ਮੁੰਡੇ ਦੀ ਮਿਹਨਤ ਆ।
ਬਹੁਤ ਵਧੀਆ। ਸਹੀ ਗੱਲ ਹੈ ਜੀ, ਇੱਥੇ ਆ ਕੇ ਸ਼ੌਂਕ ਕਰਨਾ, ਉਹਨਾਂ ਨੂੰ ਟਾਈਮ ਦੇਣਾ ਬੜੀ ਵੱਡੀ ਗੱਲ ਆ।
ਹਾਂਜੀ, ਕੰਮ ਕਰਨੇ ਨਾਲ ਬਹੁਤ ਔਖਾ ਹੋ ਜਾਂਦਾ ਜੀ। ਹਾਂਜੀ ਹਾਂ, ਤੇ ਵੈਰੀ ਗੁੱਡ ਹੈ ਜੀ। ਹੂੰ।
ਤੇ ਆ ਦੋ ਹਜ਼ਾਰ ਪੱਚੀ ਦੀ ਪਹਿਲੀ ਬਾਜੀ ਇਕੱਲੀ ਰਹਿ ਗਿਆ, ਦੋ ਕਬੂਤਰ ਇਕੱਲੇ ਲੈ ਗਏ ਸੀ ਅਮਨ ਭਾਈ ਜੀ।
ਇਹ ਜਿਹੜਾ ਆਪਣਾ ਦੜੇ 'ਚ ਪੱਠੀ ਨਹੀਂ ਰਹਿ ਗਈ ਸੀ ਇਕੱਲੇ ਨਾਲ
ਜੀ ਜੀ
ਲੂਟਣ।
ਇਹਨਾਂ ਅਮਨ ਭਾਈ ਦਾ
ਇਸ ਵਾਰ ਜਿਹੜਾ ਦੜਾ ਉੱਡਿਆ ਬਾਈ ਜੀ, ਇਹ ਕਿਹੜੀ ਜਗ੍ਹਾ ਉੱਡਿਆ ਸੀ ਭਾਜੀ?
ਲੂਟਨ।
ਲੂਟਨ ਦੇ ਲਾਗੇ ਜੀ।
ਲੂਟਨ ਉੱਡਿਆ ਸੀ।
ਲੂਟਨ ਦੇ ਲਾਗੇ ਜਿਹੜਾ ਦੜਾ ਉੱਡਿਆ ਸੀ ਤੇ ਉੱਥੇ ਜਿਹੜਾ ਹੈਗਾ ਆ ਇਹ ਪਰਿੰਦਾ ਉੱਡਿਆ ਆ। ਤੁਹਾਨੂੰ ਫੇਰ ਦੱਸ ਦਈਏ, ਉਹਦਾ ਕੁੰਦਾ ਤੁਸੀਂ ਦੇਖ ਰਹੇ ਹੋ, ਪਰ ਕੁੰਦਾ, ਔਰ ਇਹਦੀਆਂ ਅੱਖਾਂ ਦੇਖੋ, ਟੀਰ ਬਣਦੇ ਨੇ ਅੱਖਾਂ ਦੇ ਵਿੱਚ।
ਹਾਂਜੀ
ਅੱਖਾਂ ਦਿਖਾਉਂਦੇ ਆਪਾਂ ਪਹਿਲਾਂ ਤੁਸੀਂ ਇਹਦਾ ਕੁੰਦਾ ਦਿਖਾ ਦੇ।
ਤੇ ਆਹ ਦੇਖੋ ਦੂਸਰਾ ਕੁੰਦਾ ਵੀ ਇਸ ਪੰਛੀ ਦਾ। ਕਬੂਤਰੀ ਹੈ,
ਹਾਂਜੀ ਪੱਠੀ ਇਹ
ਮਾ-
ਪੱਠੀ ਆ ਬਾਈ।
ਰਾਤ ਹੀ ਰਹਿ ਗਿਆ ਸੀ, ਦੂਏ ਦਿਨ ਫੜਿਆ ਸੀ।
ਹਾਂਜੀ, ਰਾਤ ਰਹਿ
ਦੋ ਰਹਿ ਗਏ।
ਨੌ ਦਸ ਵਜੇ ਥਾਪੇ ਮਾਰਦਾ।
ਗਏ। ਹਾਂਜੀ,
ਇਹ ਦੜਾ ਉੱਡਿਆ ਸੀ ਜਿਹਦੇ ਵਿੱਚ ਇਹ ਉੱਡੀ ਸੀ ਤੇ ਪੂਰਾ ਵਧੀਆ ਰਿਜ਼ਲਟ ਆਇਆ ਇਸ ਕਬੂਤਰੀ ਦਾ। ਅੱਖਾਂ ਦੇਖੋ, ਰਾਤ ਉੱਡਦੀ ਰਹਿ ਗਈ ਸੀ, ਦੂਸਰੇ ਦਿਨ ਬਾਈ ਹੁਣੀ ਜਿਹੜੀ ਆ ਇਹ ਫੜ ਕੇ ਲੈ ਕੇ ਆਏ ਨੇ।
ਵਿਨ ਹੋ ਕੇ ਉੱਤੇ ਰਹਿ ਗਈ ਸੀ।
ਵਧੀਆ ਕਬੂਤਰ ਤੇ ਵਧੀਆ ਰਿਜ਼ਲਟ ਨੇ ਇਹਨਾਂ ਪੰਛੀਆਂ ਦੇ, ਦੇਖੋ ਅੱਖਾਂ।
ਬਹੁਤ ਵੈਰੀ ਨਾਈਸ ਹੈ ਜੀ।
ਇਹ ਕਿਹੜੇ ਘਰੋਂ ਆਇਆ ਹੋਇਆ ਰਵੀ ਭਾਜੀ?
ਇਹ ਸਾਰੇ ਨੀਤੂ ਭਾਜੀ ਦੇ ਘਰੋਂ ਆਏ ਹੋਏ ਜੀ।
ਇਹ ਨੀਤੂ ਭਾਜੀ ਦੇ ਘਰੋਂ ਇਹ ਵੀ ਆਇਆ।
ਕੋਈ ਆਂਡਾ ਆਪਾਂ ਬਾਹਰੋਂ ਨਹੀਂ ਲੈ ਕੇ ਆਉਂਦੇ ਕਦੇ।
ਸਹੀ ਹੈ, ਸਹੀ ਹੈ, ਬਹੁਤ ਚੰਗਾ ਜੀ ਪਰਿੰਦਾ ਜਿਹੜਾ ਵੀ ਆ, ਨਸਲ ਹੀ ਬਹੁਤ ਵਧੀਆ ਇਹਦੀ।
ਹਾਂਜੀ,
ਕਾਲੀਆਂ ਕਾਲੀਆਂ ਅੱਖਾਂ ਦਾ ਉਹ ਸਾਤ
ਇਹਦੇ ਵਿੱਚ ਆ।
ਉਹ ਪਿੰਕ ਪਿੰਕ ਉਹ ਨਹੀਂ, ਉਹ ਮਾਦੀ ਨਹੀਂ ਜਿਹੜੀ ਆਪਾਂ ਕਾਲੀ ਅੱਖ ਵਾਲੀ ਪਹਿਲੋਂ ਕਹਿੰਦਾ ਸੀ ਆਪਾਂ ਨੂੰ,
ਸਾਤ ਸਾਤ ਵਾਲਾ ਕਬੂਤਰ, ਜਿਹੜੇ ਸੁੱਖੇ ਸੱਪ ਵੱਜਦੇ ਆ।
ਸੁੱਖੇ ਵਾਲੇ ਸੱਪ।
ਹੂੰ, ਉਹ ਕਬੂਤਰ ਕਿਹੜਾ ਉਹਦੇ ਘਰੋਂ ਆਇਆ
ਉਹ ਨਾਂ ਤੇ ਟੈਬ ਤੋਂ ਕਹਿੰਦਾ ਉਹ ਮਾਦੀ ਕਿੰਨੀ
ਇਹ ਕਿੱਥੇ ਮਾਦੀ ਸੀ?
ਸ਼ਾਹ ਖਾਊ
ਹਾਂ ਨਹੀਂ,
ਜਿਹੜੀ ਇੱਥੇ ਔਰੰਜ ਹੀ ਵਿਕਟ ਵਾਲੀ ਸੀ ਬਈ, ਇੱਧਰ ਨਹੀਂ
ਆ।
ਤੂੰ ਚੈੱਕ ਕਰਾ
ਕੋਈ।
ਆ ਲਓ ਬਾਈ ਜੀ,
ਦੇ ਇਹ ਭਾਈ ਨੂੰ ਦੇ ਦੇ।
ਕੋਈ ਨਹੀਂ, ਕਰਾਓ ਕਰਾਓ ਤੁਸੀਂ ਚੈੱਕ।
ਇਹ ਨਹੀਂ ਆਹ ਤੇ ਨਹੀਂ ਪਾ ਪੀਟਾ।
ਹਾਂ ਰੇ ਹਾਂ ਨਹੀਂ,
ਉਹ ਟੌਂ ਜੀ ਦੀ ਕਰਦਾ
ਬਾਹਰ ਨਾ ਨਿਕਲ ਜਾ।
ਅੱਛਾ ਅੱਛਾ, ਉਹ ਇਹ ਇਹ ਉਹ ਦੂਜਾ ਲਾਈਕ
ਲਓ ਕਰਾਂਗੇ।
ਸੱਸ ਸੁੱਖ ਸੁੱਖੇ ਵਾਲਾ ਉਹ ਕਿਆ ਕਹਿੰਦੇ ਜਿਹੜੇ
ਕਰਦਾ। ਹਾਂ ਹਾਂ, ਬਹੁਤ ਚੰਗਾ। ਹਾਂ ਹਾਂ ਬਾਈ, ਸ-
ਸੱਪ ਜਿਹੜੇ ਸੱਪਾਂ
ਸੱਪ ਕਹਿੰਦੇ ਆ ਜਿਹੜੇ।
ਹਾਂ ਹਾਂਜੀ ਹਾਂ, ਬਹੁਤ ਚੰਗਾ ਪਰਿੰਦਾ ਹੈ ਜੀ
ਵਾਲੇ ਧੋਣਾ
ਆ ਲਓ ਬਾਈ, ਆਹ ਦੇਖੋ ਪਰਿੰਦਾ ਫੜਿਆ ਭਾਜੀ ਉਹਨਾਂ ਨੇ।
ਵਾਕਈ ਮੁੰਡੇ ਦਾ। ਹਾਂਜੀ ਹਾਂ
ਭਾਜੀ ਇੱਕ ਚੀਜ਼ ਮੈਂ ਦੇਖੀ ਇੱਥੇ, ਕਬੂਤਰਾਂ ਦੇ ਕਿਸੇ ਦੇ ਪਰ ਨਹੀਂ ਮੈਨੂੰ ਮਾੜੇ ਦਿਖਦੇ, ਜਿਹਦੇ ਵੀ ਘਰੇ ਗਿਆ ਮੈਂ ਕਿਸੇ ਦੇ ਵੀ, ਇੱਥੇ ਖੁਰਾਕ ਵਧੀਆ ਆ।
ਹਾਂ, ਬੇਸਿਕ ਬੇ ਖੁਰਾਕ ਵੀ ਹੈ, ਬਾਕੀ ਜਿਹੜਾ ਹੁਣ ਕੋਈ ਬੰਦਾ ਲੈ ਕੇ ਆਉਂਦਾ ਇੰਡੀਆ ਤੋਂ, ਕਰੀਮ ਹੀ ਲੈ ਕੇ ਆਉਂਦਾ ਹਨਾ।
ਲਿਆਂਦੀ ਵੀ ਮਲਾਈ ਆ।
ਨਹੀਂ ਭਾਜੀ, ਇਹ ਨਾ ਸਾਂਭ ਤੇ ਹੁੰਦਾ ਜਿਹੜਾ ਪਰ ਹੁੰਦੇ ਆ, ਜਦੋਂ ਉਹਨਾਂ ਨੂੰ ਖੁਰਾਕ ਪੂਰੀ ਮਿਲਦੀ ਆ ਨਾ, ਫੇਰ ਜਿਹੜੇ ਪਰ ਜਿਹੜੇ ਸੋਹਣੇ ਆਉਂਦੇ, ਚੌੜੇ ਆਉਂਦੇ ਆ ਪਰ।
ਹਾਂ, ਨਹੀਂ ਆਉਂਦੇ ਵੀ ਆ, ਪਰ ਜੇ ਹੁਣ ਉਹ ਵੀ ਤੁਸੀਂ ਵੀ ਸਹੀ ਆ ਆਪਦੀ ਜਗ੍ਹਾ, ਪਰ
ਛਾਂਟ ਕੇ ਲਾਈਦਾ ਨਾ,
ਹੂੰ,
ਇਹ ਆ ਵੀ ਥੋੜ੍ਹੇ ਚੰਗੇ ਕਬੂਤਰ, ਚੰਗਾ ਕੁੰਦਾ ਪਰ ਲੱਗਿਆ ਹੁੰਦਾ ਹਨਾ।
ਇਹਦੀ ਇੱਕ ਅੱਖ ਕਾਲੀ ਆ।
ਹਾਂ ਹਾਂਜੀ ਹਾਂ, ਬੜਾ
ਜਿਹੜੇ ਬੰਦੇ ਨੇ ਆਂਡੇ ਲੈ ਕੇ ਆਉਣੇ, ਉਹਨੇ ਚੰਗੇ ਲੈ ਕੇ ਆਉਣੇ, ਮਾੜੇ
ਛਾਂਟ ਕੇ ਲਿਆਉਂਦੇ
ਸਹੀ ਆ,
ਹਾਂ ਹਾਂ, ਬੜੜਾ
ਮਾੜਿਆਂ ਦੇ ਉੱਤੇ ਲਿਆਉਣੇ ਕਿਤੋਂ।
ਨਹੀਂ ਭਾਜੀ, ਉਹਨਾਂ ਨੇ ਆਪਾਂ ਨੂੰ ਹਮੇਸ਼ਾ
ਕਬੂਤਰ ਹੈ ਮੈਂ। ਹਾਂਜੀ ਹਾਂ
ਕਾਲੀ ਚਿੱਟੀ ਅੱਖ ਦਾ ਪਰਿੰਦਾ ਬਾਈ ਜੀ ਇਹ।
ਚੰਗੇ ਦਿੱਤੇ, ਉਹ ਖੁਦ ਕਹਿੰਦੇ ਆ, ਕਹਿੰਦੇ ਸਾਡੇ ਕੋਲ ਵੀ ਨਹੀਂ ਇੱਦਾਂ ਦੇ ਬਣਦੇ।
ਹਾਂ,
ਹੂੰ
ਵੈਦਰ ਦਾ ਫਰਕ ਆ, ਖੁਰਾਕ ਦਾ ਫਰਕ ਆ।
ਹਾਂ, ਬਹੁਤ ਚੰਗੇ ਪਰਿੰਦੇ ਆ ਜੀ। ਹੂੰ ਹੂੰ
ਹਾਂ,
ਆਪਾਂ ਨੂੰ ਬਣੀ ਬਣਾਈ ਖੁਰਾਕ ਮਿਲਦੀ ਹੈ ਮਿਕਸ ਦਿੰਦੇ।
ਹਾਂਜੀ ਹਾਂ,
ਪਤਾ ਕੀ ਇੱਥੇ ਤੁਹਾਡੀ ਖੁਰਾਕ ਦਾ ਹੀ ਆ ਮੇਨ, ਕਿਉਂਕਿ ਖੁਰਾਕ ਮਹਿੰਗੀ ਵੀ ਆ, ਕਿਉਂਕਿ ਕਿੰਨੇ ਤਰ੍ਹਾਂ ਦਾ ਮਿਕਸ ਦਾਣਾ ਹੈਗਾ, ਉਹ ਚੀਜ਼ ਬਹੁਤ ਜ਼ਿਆਦਾ ਮੈਟਰ ਕਰਦੀ ਆ।
ਖੁਰਾਕ ਦਾ ਬਹੁਤ ਜ਼ਿਆਦਾ ਫਰਕ ਆ। ਗਿਆਰਾਂ ਬਾਰਾਂ ਤਰ੍ਹਾਂ ਦਾ ਹੁੰਦਾ ਵਿੱਚ।
ਆਹ ਵੀ ਪੱਠੀ ਬੜੀ ਚੰਗੀ ਪੱਠੀ ਆ ਜੀ।
ਕਾਲੀਆਂ ਅੱਖਾਂ ਬਾਈ ਜੀ ਇਸ ਪੱਠੀ ਦੀਆਂ।
ਹੂੰ ਹੂੰ
ਉਹ ਤਾਂ ਦਿਖਾ ਭਾਈ ਦਾ ਤੇ
ਆਹ ਦੇਖੋ, ਨਵੀਂ ਪੱਠੀ ਲੱਗਦੀ ਹੈ ਨਾ,
ਹਾਂਜੀ ਹਾਂ, ਨਵੀਂ
ਨਵੀਂ ਪੱਟੀ।
ਨਵੀਂ ਪੱਠੀ ਹੈ,
ਹਾਂ, ਹੀ ਸਾਲ ਦੀ।
ਆ, ਬਹੁਤ ਚੰਗੀ ਵਧੀਆ।
ਨਵੀਂ ਪੱਠੀ ਆ,
ਦਿਖਾਉਣਾ ਭਾਜੀ ਆਵਾਜ਼ ਦਾ।
ਹੂੰ ਕੁੰਦਾ ਕੁੰਦਾ ਬੜਾ ਚੰਗਾ ਇਹਦਾ ਬਾਈ।
ਕਾਲੀਆਂ ਅੱਖਾਂ ਦੀ ਆ ਬਾਈ, ਬਹੁਤ ਹੀ ਵਧੀਆ,
ਆਹ ਕਿਹੜਾ?
ਹੂੰ
ਇਹ ਕਾਲ ਨੋਕਿਆਂ ਚੋਂ ਹਜ਼ਾਰ ਵਾਲਿਆਂ
ਬਹੁਤ ਸੋਹਣੇ ਜੀ।
ਆ ਲਓ ਬਾਈ, ਵਧੀਆ ਚੀਜ਼ਾਂ ਨੇ ਬਾਈ ਹੁਣਾਂ ਦੇ ਕੋਲ ਤੇ ਵਧੀਆ ਪਰਿੰਦੇ, ਪੂਰਾ ਵਧੀਆ ਸ਼ੌਂਕ।
ਲਓ ਜੀ। ਰਹਿਣ ਦੇ ਦੇ, ਇਹ ਥੋੜਾ ਜਿਹਾ ਗੁੱਸਾ ਕਰਦੀ ਆ।
ਕੋਈ ਨਾ। ਹਾਂ
ਤੇ ਆਪਣੇ ਯੂਕੇ ਦੇ ਵਿੱਚ ਜਿਹੜੇ ਟੂਰਨਾਮੈਂਟ ਸਟਾਰਟ ਕੀਤੇ ਨਾ ਮਲਵਈਆਂ ਦੇ, ਉਹ ਇਹ ਭਾਜੀ ਨੇ ਮਤਲਬ ਕੀਤੇ ਆ।
ਹਾਂਜੀ ਹਾਂਜੀ,
ਆਹ ਦੇ ਸਾਰੇ
ਸਹੀ ਹੈ, ਸਹੀ ਹੈ।
ਮੰਨੂ
ਇਹ ਹਜ਼ਾਰ
ਸੁ-
ਇਹ
ਨਾਲ ਆ,
ਹਜ਼ਾਰ ਆ ਗਏ।
ਸਾਰੇ ਇਕੱਠੇ
ਮੰਨੂ,
ਸਾਥ ਆ
ਇਕੱਠੇ
ਸੁੱਖੀ ਤੇ
ਵੀ ਸਟਾਰਟਿੰਗ ਇਹਨਾਂ ਦੀ ਹੋਈ ਆ।
ਹਾਂਜੀ ਹਾਂਜੀ,
ਪਹਿਲਾ ਕੱਪ ਕਰਾਉਣ ਵਾਲੇ ਮਲਵਈਆਂ ਵਾਲਾ ਉਹ ਇਹ ਰਵੀ ਸੰਧੂ ਭਾਜੀ ਆ।
ਆਪਾਂ ਰਲ ਮਿਲ ਕੇ ਜੀ। ਹਾਂ ਹਾਂ
ਸਹੀ ਆ ਭਾਜੀ। ਜੇ ਕਿਸੇ ਨੇ ਸਟਾਰਟਿੰਗ ਕੀਤੀ ਆ ਤੇ ਅੱਜ ਸਾਰੇ ਜਣੇ ਸ਼ੌਂਕ ਕਰਦੇ ਆ,
ਹਾਂ,
ਹਾਂਜੀ।
ਉਹ ਚੀਜ਼ ਬਹੁਤ ਵਧੀਆ ਹੈਗੀ ਆ।
ਹਾਂ ਹਾਂ।
ਸਟਾਰਟਿੰਗ ਇਹਨਾਂ ਕੀਤੀ ਅਫੀਸ਼ੀਅਲ, ਵਿਨ ਵੀ ਰਵੀ ਨੇ ਕੀਤਾ ਅਫੀਸ਼ੀਅਲ।
ਹਾਂ,
ਹੂੰ।
ਸਟਾਰਟਿੰਗ ਵੀ ਰਵੀ ਨੇ ਕੀਤੀ, ਵਿਨ ਵੀ ਅਸੀਂ ਕੀਤਾ।
ਭਾਜੀ ਹੁਣੀ ਪੂਰੇ ਦਿਲਦਾਰ ਖੁਸ਼ਦਿਲ ਬੰਦੇ ਨੇ।
ਹਾਂ, ਇਹ ਦੋਵੇਂ ਸਰਨਾਮ ਹੀ ਹੈ ਜੀ, ਇਹ ਵੀ ਰਵੀ ਆ ਇਹ
ਹਾਂ, ਦੋਵੇਂ ਸਰਨਾਮ ਵੀ ਹੈ, ਸਟਾਰਟਿੰਗ ਕਰਨ ਵਾਲਾ ਵੀ ਤੇ
ਹਾਂ
ਇਹ ਨੀਤੂ ਭਾਜੀ ਵਾਲੇ ਜਿਹੜੇ,
ਪਹਿਲੀ ਵਿਨ ਕਰਨ ਵਾਲਾ ਵੀ।
ਹਾਂ,
ਇਹ ਇੰਡੀਆ ਜਿਹੜੇ ਨੀਤੂ ਭਾਜੀ ਵਾਲੇ ਕਾਲ ਨੋਕੇ ਵੱਜਦੇ ਆ ਨਾ, ਹਜ਼ਾਰ ਵਾਲਿਆਂ ਦਾ ਪਾ ਲੈਣਾ ਚਾਹੀਦਾ।
ਹਾਂਜੀ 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 ਹਾਂਜੀ,
ਹਾਂ, ਬਹੁਤ ਚੰਗਾ ਬੰਦਾ।
ਸਹੀ ਹੈ, ਸਹੀ ਹੈ ਜੀ,
ਉੱਥੇ ਵੀ ਕਾਫੀ ਮਸ਼ਹੂਰ ਹੈ ਕਬੂਤਰ ਉਹਨਾਂ ਦੇ।
ਹੂੰ ਹੂੰ।
ਸਹੀ ਆ।
ਇੱਕ ਮਿੰਟ ਮਿੰਟ ਮਿੰਟ, ਸੌਰੀ, ਥੋੜ੍ਹਾ ਜਿਹਾ ਕੁੰਦਾ ਇਹ ਤੰਗ ਕਰਦਾ।
ਕੋਈ ਨਾ,
ਚਲ। ਹੂੰ
ਬਹੁਤ ਵਧੀਆ ਹੈ ਜੀ। ਪਰ ਆਉਂਦੇ ਪਏ ਆ ਕੁਝ ਨਵੇਂ ਇਹਦੇ।
ਰਾਵੇ ਝਾੜੇ ਝਾੜੇ ਚੜਿਆ ਫਿਰਦਾ।
ਹੂੰ
ਹਾਂਜੀ, ਇਹ ਦੇਖੋ ਬਈ, ਚਿੱਟੀਆਂ ਲਾਲ ਅੱਖਾਂ। ਉਹੀ ਗੱਲ, ਹਜ਼ਾਰ ਵਾਲਾ ਥੋੜਾ ਜਿਹਾ ਬਲੱਡ ਦਾ ਇਹਦੇ ਵਿੱਚ ਹੈਗਾ ਆ।
ਹੂੰ।
ਹਾਂਜੀ, ਹੈਗਾ ਇਹਦੇ ਵਿੱਚ ਕੱਚ।
ਉਹ ਗਜਨੀ ਵਾਲੇ, ਗਜਨੀ ਆ।
ਆਹੋ, ਉਹ ਉਹਨਾਂ ਉਹਨਾਂ ਉਹਨਾਂ
ਹੂੰ।
ਇਹ ਹੈ ਜੀ ਸ਼ੌਂਕ ਰਵੀ ਭਾਜੀ ਦਾ
ਉਹ ਗਜਨੀ ਗਜਨੀ
ਸਿਵ ਸਿਵ
ਸਾਊਥ ਐਂਡ ਸੀ,
ਗਜਨੀ ਦੇ ਤਾਂ ਜਿਹੜੇ ਬੱਚੇ ਤਾਂ ਇਦੂ ਵੀ ਚੇਤੀਆਂ ਹੁੰਦੀਆਂ
ਆਹੋ, ਉਹਨਾਂ ਤੇ
ਤੇ ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ ਭਾਜੀ ਹੁਣਾਂ ਦੇ ਕੋਲ।
ਜਿਹੜਾ ਉਹ
ਜੈ ਜਰੀ ਕੋ ਹਾਂ ਰੰਜਨ ਦੇ।
ਦਿਲ ਖੁਸ਼ ਹੋ ਗਿਆ ਦੇਖ ਕੇ। ਆ ਲਓ ਬਾਈ, ਦੇਖੋ ਪਰਿੰਦੇ।
ਗੈਰੀ ਕੋਲ ਇਹਨਾਂ ਦੇ ਕਾਫੀ ਬੱਚੇ ਆ।
ਬਾਈ ਆਹ ਕਬੂਤਰੀ ਫੜਿਓ ਆ ਜਿਹੜੀ ਕਾਲੀ ਧੌਣ ਤੇ ਆ।
ਭਾਈ ਫਿਰਦਾ
ਆਹ ਕਬੂਤਰ ਆ।
ਹਾਈ।
ਹਾਂ, ਆਹ ਦੇਖੋ ਬਾਈ, ਆਹ ਪਰਿੰਦਾ ਵੀ ਬਹੁਤ ਸੋਹਣਾ, ਲਾਜਵਾਬ। ਇੱਦਾਂ ਨਾ
ਪੂਰਾ ਵੀ ਪੱਲੇ ਖੁੱਲੇ ਗਿਆ, ਪੱਲਾ ਅੱਧਾ ਖੋਲ,
ਐਂ ਇੱਥੇ
ਪੂਰਾ, ਫਿਰ ਬਿੱਲ ਪੈ ਜਾਣੀ।
ਜਦ ਨਹੀਂ ਇਹਦਾ
ਲੋ ਜੀ।
ਆਹ ਚੀਜ਼ ਆ।
ਅੰਡਾ ਖੋਲ ਕੇ
ਹੱਥ ਤੇ ਰੱਖ ਲਿਆ।
ਆਹ ਭਾਜੀ ਦੇ ਨਾ ਜਿਹੜੇ ਪੂਰੇ ਆ, ਪੂਰੇ ਦੇ ਨੀਤੂ ਭਾਜੀ ਦੇ, ਇਹ ਐਸ ਸਾਲ ਆਏ ਸੀ ਆਪਣੇ।
ਹਾਂਜੀ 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 ਹਾਂਜੀ, ਸਹੀ ਆ। ਐ ਦੇਖੋ ਬਾਈ, ਬਹੁਤ ਹੀ ਵਧੀਆ ਲਾਜਵਾਬ ਪਰਿੰਦਾ ਆ। ਅੱਖਾਂ ਬਹੁਤ ਚੰਗੀਆਂ ਇਸ ਪਰਿੰਦੇ ਦੀਆਂ।
ਹਾਂਜੀ।
ਉਹ ਇਹਦੇ ਵਿੱਚ ਗੁਰਦੇਵ ਵਾਲਾ ਕਹਿ ਲਓ ਜਾਂ ਧੰਨੇ ਵਾਲਾ ਕਹਿ ਲਓ, ਬਲੱਡ ਹੈਗਾ ਉਸਤਾਦ ਜੀ ਵਾਲਾ।
ਹਾਂਜੀ, ਗੁਰਦੇਵ ਵਾਲਾ ਹੈਗਾ ਇਹਦੇ। ਹਾਂਜੀ।
ਹਾਂ, ਆਹ ਦੇਖੋ ਅੱਖ ਬਈ ਇਹਦੇ ਪਰਿੰਦੇ ਦੀ, ਕਿਆ ਚੀਜ਼ ਆ, ਲਾਜਵਾਬ ਪਰਿੰਦਾ, ਬਹੁਤ ਹੀ ਸੋਹਣਾ। ਤੇ ਆਹ ਦੇਖੋ ਪੰਜੇ,
ਹਾਂ
ਮੈਨੂੰ ਨਹੀਂ ਮਾਰਨੀ।
ਹਾਂ,
ਬਹੁਤ ਹੀ ਵਧੀਆ ਸੋਹਣਾ ਪਰਿੰਦਾ ਜੀ ਇਹ ਵੀ।
ਹੂੰ ਹੂੰ ਹੂੰ
ਆਹ ਲਓ ਬਾਈ, ਕਰਾਈਏ ਸ਼ੌਂਕ ਤੁਹਾਨੂੰ ਪੁੰਨੂ ਵਾਲਿਆਂ ਦਾ ਜਮਾਂ ਸਿਰਿਓਂ। ਦੇਖੋ ਬਾਈ, ਜਿਹੜੇ ਉਸਤਾਦ ਲੋਕ ਆ ਉਹ ਦੇਖ ਕੇ ਦੱਸ ਦੇਣਗੇ ਹਾਂ ਵੀ ਇਹਦੇ ਵਿੱਚ ਪੁੰਨੂ ਵਾਲਾ ਬਲੱਡ ਆ।
ਜਰੀ ਚੀਨਿਆਂ ਨਾਲ ਆ ਵੀ ਬਣਾਦਾ ਚੀਨਿਆਂ ਨਾਲ।
ਪੂਰਾ ਵਧੀਆ, ਬਿੰਦੂ ਬਹੁਤ ਨਿੱਕਾ ਜਿਹਾ।
ਹਾਂ,
ਨਿੱਕੀਆਂ ਬਿੰਦੂ, ਖੱਟੀਆਂ ਅੱਖਾਂ ਬਿਲਕੁਲ ਗਹਿਰੀਆਂ।
ਹਾਂ,
ਬੋਡੀ ਸਟਰਕਚਰ ਪੱਲੇ ਦਾ
ਰਵੀ ਭਾਜੀ, ਇਹਦੇ ਕੁਛ ਪਰਾਂ ਪੁਰਾਂ ਬਾਰੇ ਵੀ ਦੱਸ ਦਿਓ ਵੀ ਇਹਦੀ ਕੀ ਖਾਸੀਅਤ ਹੁੰਦੀ ਆ ਇਹਨਾਂ ਦੇ, ਕਿਉਂਕਿ।
ਪਰਾਂ ਦਾ ਹਲੇ ਸਿੱਖੀ ਜਾਂਦੇ ਆ ਉਸਤਾਦ ਹੁਣੇ, ਉਹ ਖੜੇ ਆ ਦਿਖਾ ਕੇ ਗਏ।
ਅੱਛਾ, ਠੀਕ ਆ ਠੀਕ ਆ।
ਪਰ ਇਹ ਕਹਿੰਦੇ ਜਿਹੜਾ ਪਰ ਚੜ੍ਹਦਾ ਹੋਵੇ, ਚੌੜਾ ਹੋਵੇ, ਥੋੜਾ ਚੰਗਾ ਹੁੰਦਾ।
ਹਾਂ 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 ਹਾਂ।
ਹਾਂਜੀ
ਆ ਲਾਸਟ ਤਿੰਨ ਪਰ ਜਿਹੜੇ ਵੱਡੇ ਹੁੰਦੇ ਆ, ਕੋਈ ਨਿੱਕਾ ਹੁੰਦਾ, ਕੋਈ ਵੱਡਾ ਹੁੰਦਾ, ਇਹਨਾਂ ਦੇ ਵਿੱਚ ਆ ਸਾਰਾ ਕੁਝ ਹੀ।
ਹਾਂਜੀ, ਇਹਨਾਂ ਦਾ ਹੁੰਦਾ ਅਹ, ਮੇਰਾ ਭਰਾ, ਜਦੋਂ ਸਾਨੂੰ ਜਿੰਨੀ ਕੁ ਨੌਲੇਜ ਆ, ਇਹ ਮੇਰੇ ਮੰਨਣ ਦੇ ਹਿਸਾਬ ਦੇ ਨਾਲ ਇਹ ਹਾਈਟ ਤੇ ਡਿਪੈਂਡ ਕਰਦਾ ਹੁੰਦਾ
ਹਾਂਜੀ।
ਹਾਂਜੀ,
ਇਹਨਾਂ ਦੇ।
ਅੱਛਾ।
ਹਾਈ ਫਲਾਰਾਂ 'ਚ ਬਹੁਤ ਮਾਇਨਾ ਮਾਇਨਾ ਰੱਖਦੇ ਯਾਰ ਇਹ।
ਹਾਂਜੀ, ਤੇ ਇਹ ਜਿੱਦਾਂ ਹੁਣ ਜਿੰਨਾ ਪਤਲਾ ਥੋੜਾ ਪਾ ਰਿਹਾ ਤੇ ਉਹ ਜਾਂ ਦਸਵਾਂ ਲੰਮਾ ਥੋੜੇ ਉੱਚੇ ਉੱਡਦੇ ਆ, ਦੂਜੇ ਮਿੱਡ ਚ ਉੱਡਦੇ ਆ। ਇਹ ਤੋਂ ਉਸਤਾਦ ਲੋਕ ਪਰਾਂ ਦਾ ਹਿਸਾਬ ਕਿਤਾਬ ਲਾਉਂਦੇ।
ਕਈ ਵਾਰ ਨਾ ਇਦਾਂ ਹੁੰਦਾ ਆ ਵੀ ਅੱਠਵਾਂ ਛੋਟਾ ਹੁੰਦਾ ਆ, ਨੌਵਾਂ ਵੱਡਾ ਹੁੰਦਾ ਤੇ ਦਸਵਾਂ ਫੇਰ ਛੋਟਾ ਹੁੰਦਾ,
ਹੂੰ ਹਾਂ, ਉਹ ਕਬੂਤਰ ਸਾਹਮਣੇ ਉੱਡਦੇ ਆ ਮੇਰੇ ਹਿਸਾਬ ਨਾਲ।
ਉਹ ਸਾਹਮਣੇ ਉੱਡਦੇ ਆ।
ਬਾਕੀ ਭਾਈ ਹਰ ਇੱਕ ਦੀ ਉਸਤਾਦੀ ਆ।
ਤੇ ਇੱਕ ਇੱਕ ਤਰਤੀਬਵਾਰ ਹੁੰਦੇ ਆ, ਅੱਠ, ਨੌ, ਦਸ ਇੱਕ ਤਰਤੀਬਵਾਰ ਚੱਲ ਜਾਂਦੇ ਆ।
ਹਾਂ
ਇੱਦਾਂ ਹੀ ਕਹਿੰਦੇ ਸਾਰੇ ਸਿਆਣੇ ਬੰਦੇ।
ਹਾਂਜੀ ਹਾਂ ਹਾਂਜੀ
ਇਹਦੇ ਵਿੱਚ ਬਹੁਤ ਤਰ੍ਹਾਂ ਦੇ ਮੈਂ ਪਰ ਦੇਖਿਆ, ਕਿਤੇ ਨੌਵਾਂ ਤੇ ਦਸਵਾਂ ਬਿਲਕੁਲ ਬਰਾਬਰ ਆ, ਅੱਠਵਾਂ ਛੋਟਾ ਆ, ਕਿਤੇ ਅੱਠਵਾਂ ਤੇ ਨੌਵਾਂ ਬਰਾਬਰ ਆ, ਦਸਵਾਂ ਵੱਡਾ ਆ।
ਹਾਂਜੀ ਹਾਂ।
ਮਤਲਬ ਇਦਾਂ ਕਾਫੀ ਇਹਨਾਂ ਦੇ ਵਿੱਚ ਡਿਸਟੈਂਸ ਆ।
ਸਾਡੇ ਪ੍ਰੈਕਟੀਕਲ ਨਾਲ ਤੇ ਅਸੀਂ ਇਹੀ ਦੇਖਿਆ ਵੀ ਜਿਹੜਾ ਜਿਹਦਾ ਕਬੂਤਰ ਦਾ ਪਰ ਜਿਹੜਾ ਅੱਠਵਾਂ ਤੇ ਇਹ ਦਸ ਦਸਵਾਂ ਜੇ ਜਾਂ ਜਿਹਦਾ ਅੱਠਵਾਂ ਥੋੜਾ ਛੋਟਾ ਆ ਤੇ ਉਹ ਨੀਵੇਂ ਉੱਡਦੇ ਆ ਫਿਰ।
ਹਾਂਜੀ, ਸਹੀ ਆ, ਸਹੀ ਆ ਜੀ,
ਹਾਂਜੀ ਹਾਂ, ਤੇ ਬਾਕੀ ਆਪੋ ਆਪਣਾ ਉਸਤਾਦੀ ਹੈ ਜੀ ਸਾਰਿਆਂ ਦੀ, ਜਿੱਦਾਂ ਕਿਸੇ ਨੇ ਆਪਦਾ ਪ੍ਰੈਕਟੀਕਲ ਕੀਤਾ ਹੁੰਦਾ ਉਹਨੂੰ ਉਹ ਵਧੀਆ ਲੱਗਦਾ।
ਪਰ ਹਾਈ ਹਾਈ ਫਲਾਰਾਂ ਦੇ ਵਿੱਚ ਜਿਹੜੇ ਜਿਹੜੇ ਪਾਕਿਸਤਾਨੀ ਕਬੂਤਰ ਕਹਿੰਦੇ ਉਹਨਾਂ 'ਚ ਬਹੁਤ ਇਹ ਫਰਕ ਰੱਖਦਾ
ਬਿਲਕੁਲ।
ਉਹਨਾਂ 'ਚ ਬਹੁਤ ਫਰਕ ਹੈ ਜੀ।
ਖੰਭਾਂ ਦਾ।
ਆਹ ਲਓ ਜੀ, ਭਾਜੀ ਹੁਣੀ ਨੀਲੀ ਫੜ ਕੇ ਲੈ ਆ। ਆਹਾ, ਪੱਠੀ ਦੇਖੋ, ਅੱਖਾਂ ਪੂਰੀ ਵਧੀਆ ਚੀਜ਼ ਆ ਬਾਈ ਜੀ।
ਹਾਂਜੀ, ਇਹ ਆਪਣਾ ਲਾਸਟ ਦੜਾ ਸੀ ਉਹਦੇ ਵਿੱਚ, ਇਹ ਵੀ ਰਾਤ ਰਹਿ ਗਈ ਸੀ ਬਾਹਰ।
ਅੱਛਾ, ਇਹ ਵੀ ਛੱਡੀ ਸੀ।
ਹਾਂਜੀ
ਐ ਲਓ ਬਾਈ, ਇਹ ਵੀ ਦੜੇ ਚੁੱਡੀ ਹੋਈ ਆ ਬਾਈ।
ਇਹ ਬਹੁਤ ਉੱਡੀ ਜੀ, ਬਹੁਤ ਉੱਡੀ, ਸਾਹਮਣੇ ਉੱਡੀ, ਨਾਲੇ ਭੱਜੀ ਨਹੀਂ ਬਿਲਕੁਲ ਵੀ।
ਉਹ ਨੀਲੀ ਆ ਨਾ, ਇਹਦਾ ਰੰਗ ਵੈਸੇ ਵੀ ਪਹਿਚਾਣ ਚ ਰਹਿੰਦਾ ਆ, ਇਹਦੇ ਤੇ ਫਿਰ ਟਾਈਮ ਨਹੀਂ ਲੱਗ ਸਕਦਾ ਵੀ
ਹਾਂਜੀ
ਹਾਂ, ਇਹ ਭੱਜੀ ਵੀ ਨਹੀਂ,
ਬੰਦਾ ਦੂਰੋਂ ਹੀ ਕਹਿ ਸਕਦਾ ਕਿ ਮੇਰੀ ਆ।
ਹਾਂਜੀ
ਉੱਡੀ ਹੋਈ ਗਈ ਰਾਤ ਤੱਕ,
ਸਹੀ ਆ, ਸਹੀ ਆ।
ਆ ਕੱਲੀ ਉੜਦੀ ਸੀ।
ਉੱਡਦੀ ਹੋਈ ਛੱਡ ਕੇ ਆਏ।
ਵਿੱਚ ਚਿੱਟੀਆਂ ਪਰੀਆਂ ਵੀ ਹੈਗੀਆਂ ਨੇ,
ਹਾਂ, ਉੱਡਦੀ ਹੋਈ ਛੱਡ ਕੇ ਆਏ।
ਹਾਂਜੀ।
ਇਹ ਪੰਜੇ ਵੀ ਆ ਇਹਦੇ ਬਾਈ ਜੀ। ਸੋਹਣਾ ਸੋਹਣਾ ਸ਼ੌਂਕ ਆ ਬਾਈ ਹੁਣਾਂ ਦਾ, ਦੇਖੋ ਕਿੰਨੀ ਚੰਗੀ ਕਬੂਤਰੀ ਆ।
ਪਰ ਮੇਰੇ
ਔਰ ਸਾਰੇ ਸਾਰੇ ਆਂਡੇ ਫੇਰ ਤੁਹਾਨੂੰ ਦੱਸ ਦਈਏ ਇੰਡੀਆ ਤੋਂ ਆਏ ਹੋਏ ਨੇ। ਪੂਰਾ ਵਧੀਆ ਰਿਜ਼ਲਟ ਆ ਬਾਈ ਇਹਨਾਂ ਕਬੂਤਰਾਂ ਦਾ, ਤੇ ਖੁੱਡਿਆਂ ਦੇ ਵਿੱਚ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ। ਆਹ ਲਓ ਬਾਈ ਜੀ, ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰਾਂ ਦਾ, ਲਾਜਵਾਬ ਪਰਿੰਦੇ ਨੇ ਬਾਈ ਜੀ। ਐ ਲਓ ਦੇਖੋ ਪਰਿੰਦੇ, ਇਹ ਰਵੀ ਭਾਈ ਦੀ ਛੱਤ, South End C area, U K, ਸ਼ਹਿਰ ਯੂਕੇ ਦੇ ਵਿੱਚ ਜਿਹੜਾ ਆਪਾਂ ਜਿਹੜਾ ਸ਼ੌਂਕ ਕਰ ਰਹੇ ਹਾਂ। ਇੱਥੇ ਬਹੁਤ ਪੰਜਾਬੀ ਭਰਾਵਾਂ ਨੇ ਕਬੂਤਰ ਰੱਖੇ ਨੇ, ਪੂਰਾ ਸ਼ੌਂਕ ਆ, ਪੰਜਾਬ ਹੀ ਬਣਾਇਆ ਪਿਆ ਬਾਈ ਇੱਥੇ ਪੂਰਾ। ਤੇ ਕਾਫੀ ਦੂਰ ਦੂਰ ਤੱਕ ਇਹ ਤਿੰਨ ਘੰਟੇ ਦੀ ਰਾਈਡ ਸੈਰ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਹਾਂ। ਤੇ ਵਧੀਆ ਕਬੂਤਰ ਨੇ ਭਾਜੀ ਹੁਣਾਂ ਦੇ। ਤੇ ਐ ਲਓ ਦੇਖੋ, ਆਹ ਚੀਜ਼ ਵੱਖਰੀ ਭਰਾ ਜੀ ਨੇ ਬਣਾਈ ਆ। ਇੱਕ ਮਿੰਟ ਥੋੜਾ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਫੱਟੀਆਂ ਕਿਹੜੇ ਹਿਸਾਬ ਨਾਲ ਲਾਈਆਂ, ਇੱਕ ਥੱਲੇ ਉੱਪਰ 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 ਉੱਪਰ, ਅੱਗੇ ਤੋਂ ਅੱਗੇ ਜਿਹੜੀਆਂ ਵਾਧੀਆਂ ਚੱਲ ਗਈਆਂ ਸਾਰੀਆਂ ਦੀਆਂ ਸਾਰੀਆਂ ਫੱਟੀਆਂ ਬਾਈ।
ਹੈ ਨਾ ਵਧੀਆ ਚੀਜ਼ ਬਾਈ ਜੀ? ਪਿੱਛੇ ਤੋਂ ਪਿੱਛੇ ਨੂੰ ਲਾਈਆਂ ਹੋਈਆਂ ਆ ਵੀ ਇੱਕ ਦੂਜੇ ਕਬੂਤਰ ਦੇ ਉੱਤੇ ਵਿੱਠ ਨਾ ਡਿੱਗੇ। ਇਹ ਵੀ ਸਿਸਟਮ ਵਧੀਆ। ਤੇ ਥੱਲੇ ਸੇਮ ਉਹੀ ਜਾਲੀ ਆ। ਮੈਕਸੀਮਮ ਜਿਹੜਾ ਹੈਗਾ ਹਰੇਕ ਪਲੇਅਰ ਦੇ ਘਰੇ ਇਹੀ ਜਾਲੀ ਲੱਗੀ ਹੋਈ ਆ। ਇਹ ਜਾਲੀ ਜ਼ਰੂਰ ਲੈ ਕੇ ਆਵਾਂਗੇ ਬਈ, ਬਣਾਉਣੀਆਂ ਸ਼ੁਰੂ ਕਰਨੀਆਂ ਆ ਕੇ ਆਪਾਂ ਇੰਡੀਆ, ਤੇ ਇਹ ਆਪਾਂ ਤਿਆਰ ਕਰਾਂਗੇ। ਇਹਦੇ ਉੱਪਰ ਬੰਦਾ ਆਰਾਮ ਨਾਲ ਚੱਲ ਸਕਦਾ ਹੈ, ਮਜ਼ਬੂਤ ਨੇ ਔਰ ਟੁੱਟਦੀਆਂ ਨਹੀਂ ਹੈ ਥੋੜੇ ਕਿਤੇ। ਵਧੀਆ ਚੀਜ਼ ਬਣਾਈ ਹੋਈ ਆ ਭਰਾਵਾਂ ਨੇ। ਇਹਦਾ ਇੱਕ ਪੀਸ ਆਪਾਂ ਲੈ ਕੇ ਆਵਾਂਗੇ ਇਸ ਵਾਰ ਤੇ ਬਣਾਉਣੇ ਕਰਦੇ ਆ ਤਿਆਰ ਇਹਨਾਂ ਨੂੰ ਵੀ। ਇਹ ਹੈ ਬਾਈ ਹੁਣਾਂ ਦਾ ਇੱਕ ਖੁੱਡਾ। ਔਰ ਪਰਿੰਦੇ ਦੇਖੋ ਤੁਸੀਂ ਕਿਵੇਂ ਆ, ਇੱਕ ਤੋਂ ਇੱਕ ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ ਬਾਈ।
ਇਹ ਸਾਰੀਆਂ ਮਾਦੀਆਂ ਆ।
ਇਹ ਸਾਰੀਆਂ ਮਾਦੀਆਂ ਨੇ, ਇਹ ਜੇ ਬੱਚੇ ਆ ਜੀ।
ਹਾਂਜੀ, ਵਿੱਚ ਬੱਚੇ ਆ ਜਾਂ
ਤੇ ਦੂਸਰੇ ਖੁੱਡੇ ਦੇ ਵਿੱਚ ਨਰ ਆ ਬਾਈ, ਤੁਹਾਨੂੰ ਉਹ ਵੀ ਆਪਾਂ ਦਿਖਾਉਂਦੇ ਆ। ਐ ਲਓ ਬਾਈ, ਇੱਧਰ ਜਿਹੜਾ ਇਹ ਲੱਕੜ ਦਾ ਬਣਾਇਆ ਹੋਇਆ, ਇਹ ਲੱਕੜ ਦੀ ਚੀਜ਼ ਬਣਾਈ ਹੋਈ ਆ।
ਇਹ ਲੱਕੜ ਦੀ, ਹਾਂਜੀ, ਇਹ ਲੱਕੜ ਦੀਆਂ ਜਾਲੀਆਂ ਜੀ।
ਐ ਲਓ ਜੀ। ਤੇ ਇਹ ਜਿਹੜੀਆਂ ਜਾਲੀਆਂ ਤੁਸੀਂ ਥੱਲੇ ਉੱਧਰ ਲਾਈਆਂ, ਇਹ ਕਾਫੀ ਪੁਰਾਣੀਆਂ ਇੱਥੇ ਬਣਦੀਆਂ ਕਿ ਜਾਂ ਸਪੈਸ਼ਲ ਡਿਜ਼ਾਈਨਿੰਗ ਕੀਤੀ ਹੋਈ ਹੈ?
ਨਹੀਂ, ਜਿਹੜੀਆਂ ਸਭ ਤੋਂ ਪੁਰਾਣੀਆਂ ਜਾਲੀ ਸੀ, ਆਹ ਵਾਲੀ ਲੱਕੜ ਦੀ ਜਾਲੀ ਆ।
ਅੱਛਾ ਅੱਛਾ, ਉਹ ਬਾਅਦ ਚ ਡਿਜ਼ਾਈਨ ਆਇਆ।
ਇਹ ਕਿਉਂਕਿ ਇਹ ਪਿਜਨ ਫਰੈਂਡਲੀ ਆ, ਕਿਉਂਕਿ ਇਹ ਗ- ਇਹ ਲੱਕੜ ਦੀ ਜਾਲੀ ਆ, ਸਰਦੀ ਇੱਥੇ ਬਹੁਤ ਹੁੰਦੀ ਆ ਤੇ ਇਹਦੇ ਵਿੱਚ ਇਹ ਗਰਮ ਰਹਿੰਦੀ ਜਾਲੀ, ਮਤਲਬ ਕਿ ਗਰਮ ਨਹੀਂ ਰਹਿੰਦੀ, ਕਹਿੰਦਾ ਮਤਲਬ ਕਿ ਨਾ ਠੰਡੀ ਹੁੰਦੀ ਆ, ਤੇ ਇਸ ਕਰਕੇ ਬਹੁਤ ਫਰੈਂਡਲੀ ਹੈ, ਜਾਨਵਰ ਠਰਦਾ ਨਹੀਂਗਾ।
ਹਾਂ, ਠੀਕ ਆ। ਗਰਮ ਨਹੀਂ ਹੁੰਦੀ ਨਾ ਠੰਡੀ ਹੁੰਦੀ ਆ। ਹਾਂ
ਤੇ ਉਹ ਜਿਹੜੀਆਂ ਪਲਾਸਟਿਕ ਵਾਲੀਆਂ ਜਾਲੀਆਂ ਨਾ, ਉਹਦੇ ਵਿੱਚ ਥੋੜਾ ਹੋ ਜਾਂਦਾ, ਪਰ ਉਹ ਵੀ ਠੀਕ ਆ, ਮਤਲਬ ਕਿ ਪੈਰ ਨਹੀਂ ਲਿਬੜਦੇ, ਕਬੂਤਰ ਨਹੀਂ ਲਿਬੜਦਾ, ਤੁਰ ਸਕਦੇ ਆ, ਬਹੁਤ ਮਤਲਬ ਕਿ ਵਧੀਆ ਚੀਜ਼ ਆ।
ਹਾਂਜੀ, ਠੀਕ ਆ ਮਤਲਬ। ਹਾਂਜੀ, ਸਹੀ ਹੈ, ਸਹੀ ਹੈ ਜੀ।
ਹਾਂਜੀ,
ਇੱਧਰ ਜਿਹੜੇ ਬਾਈ ਉਹਨਾਂ ਨੇ ਪੈਚ ਲਾਏ ਹੋਏ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ, ਇੱਕ ਆ ਚੱਪ ਕਰੈਸ਼ੂ ਵੀ ਬੈਠੀ ਆ। ਕਬੂਤਰੀ ਹੈ ਜੀ ਇਹ?
ਇਹ ਹਾਂਜੀ ਪੱਠੀ ਆ,
ਕਬੂਤਰ ਆ ਕਿ ਕਬੂਤਰੀ ਹੈ? ਇਹ ਚੱਪ ਜੇ ਆ ਜਿਹੜੇ, ਆਹ ਦੇਖੋ, ਆਹ ਚੱਪ ਵੀ ਹੈਗੇ ਨੇ ਬਾਈ ਹੁਣਾਂ ਕੋਲ ਕਾਫੀ।
ਪੱਠੀ ਪੱਠੀ ਜਿਹੀ ਆ। ਹਾਂਜੀ,
ਆਹ ਲਓ।
ਇਹ ਆਪਣੇ ਆਪ ਕੀ ਬਾਜੀ ਛੱਡੇ ਦੜੇ 'ਚ ਰਾਤ ਰਹਿ ਗਏ ਸੀਗੇ। ਆਪ ਆ ਬੱਚਾ ਜਿਹੜਾ ਉੱਠ ਕੇ ਬੈਠਾ ਥੱਲੇ।
ਅੱਛਾ ਠੀਕ ਆ, ਉਹ ਜਿਹੜਾ ਸੰਤਰੀ ਰੰਗ ਲੱਗੇ ਹੋਏ ਉਹਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਤੇ ਦਸ ਵਜੇ ਤੱਕ ਅਸੀਂ ਛਤਰੀਆਂ ਭੜਕਾਉਂਦੇ ਰਹੇ, ਪਰ ਇਹ ਰਾਤ ਨੂੰ ਮੁੜ ਕੇ ਦਸ ਕੁ ਵਜੇ ਚੰਦਰਮਾ ਆ ਗਿਆ, ਉਹਦੀ ਚਾਨਣੀ 'ਚ ਉੱਡਦੇ ਰਹੇ।
ਸਹੀ ਆ, ਸਹੀ ਹੈ ਜੀ।
ਤੇ ਦੂਸਰੇ ਦਿਨ ਦੜਾ ਉੱਡਿਆ ਸੀਗਾ, ਦੜੇ 'ਚ ਵੀ ਸ਼ਾਮ ਨੂੰ ਤਿੰਨ ਵਜੇ ਫੜ ਹੋਈ ਸੀਗੀ,
ਓਕੇ ਓਕੇ,
ਪਰ ਅਸੀਂ ਦੜੇ 'ਚ ਐਂਟਰ ਨਹੀਂ ਹੋਏ ਕਿਉਂਕਿ ਮੋਹਰ ਨਹੀਂ ਲੱਗੀ ਉਹਨਾਂ ਦੇ।
ਹਾਂਜੀ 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 ਹਾਂਜੀ, ਬਿਲਕੁਲ ਜੀ। ਇਹ ਸਾਰੇ ਦੇ ਸਾਰੇ ਮੈਕਸੀਮਮ ਇਹਦੇ ਵਿੱਚ ਨਰ ਆ, ਕਿਤੇ ਇੱਕ ਦੋ ਮਾਦੀਆਂ ਪੱਠੀਆਂ ਹੋ ਸਕਦੀਆਂ ਬਾਈ ਜੀ।
ਹਾਂਜੀ ਹਾਂਜੀ,
ਤੇ ਬਾਕੀ ਸਾਰੇ ਜਿਹੜੇ ਇਹਦੇ ਵਿੱਚ ਮੈਕਸੀਮਮ ਭਾਜੀ ਹੁਣਾਂ ਦੇ ਨਰ ਕਬੂਤਰ ਹੀ ਨੇ। ਤੇ ਬਹੁਤ ਹੀ ਸੋਹਣਾ ਸ਼ੌਂਕ ਆ ਬਾਈ ਹੁਣਾਂ ਦਾ। ਆਹ ਦੇਖੋ, ਇੱਕ ਅੱਖ ਦੇ ਵਿੱਚ ਇਹਦੇ ਵੀ ਟੀਰ ਬਣਦਾ ਇਸ ਕਬੂਤਰ ਦੇ ਵੀ।
ਕਰਾਉਂਦੇ ਸਾਰਿਆਂ ਨੂੰ ਦੁਬਾਰਾ ਫਿਰ।
ਰਵੀ ਭਾਜੀ, ਉਹ ਕਬੂਤਰ ਫੜ ਕੇ ਲਿਆਓ ਉੱਪਰ, ਇਹਦੇ ਟੀਰ ਬਣਦਾ ਅੱਖ ਦੇ ਵਿੱਚ ਆ ਉੱਪਰ ਬੈਠਾ।
ਹਾਂਜੀ,
ਆਹ ਲਓ ਬਾਈ, ਤੁਹਾਨੂੰ ਕਬੂਤਰ ਦਿਖਾਈਏ ਇੱਕ ਹੋਰ, ਬਹੁਤ ਹੀ ਵਧੀਆ ਲੱਗਾ ਕਬੂਤਰ। ਐ ਦੇਖੋ ਹੈ ਬਾਈ ਚੀਜ਼
ਇਹ ਉਸ ਕਬੂਤਰੀ ਦਾ ਭਰਾ ਆ ਜਿਹੜੀ ਦੜੇ 'ਚ ਨਾ ਰਾਤ, ਹਾਂਜੀ, ਰਾਤ ਰਹਿ ਗਈ ਸੀ, ਜਿਹੜੀ ਖੱਟੀਆਂ ਖਟੀਰ ਬਣਦਾ ਸੀ।
ਖੱਟੀਆਂ ਅੱਖਾਂ ਵਾਲੀ।
ਤੇ ਦੂਜੀ ਬਾਈ ਇਹ ਵੀ ਉਹਦੇ ਨਾਲ ਛੱਡਿਆ ਸੀਗਾ।
ਹਾਂ, ਅੱਛਾ
ਇਹ ਕਬੂਤਰ ਥੋੜਾ ਜ਼ਿਆਦਾ ਗਰਮ ਆ, ਤਿੰਨ ਦਿਨ ਉੱਥੇ ਪਾਰਕ 'ਚ ਰਿਹਾ ਪਰ ਛਤਰੀ ਤੇ ਉਤਰਦਾ ਹੀ ਨਹੀਂ ਸੀਗਾ। ਉੜ ਸਵੇਰੇ ਤੜਕੇ ਉੱਡ ਜਾਂਦਾ ਛੇ ਵਜੇ।
ਅੱਛਾ, ਹਾਂ
ਤੇ ਫਿਰ ਇਹ ਜਿੱਦਾਂ ਸੰਡੇ ਛੱਡਿਆ, ਟਿਊਜ਼ਡੇ ਜਾ ਕੇ ਸਾਨੂੰ ਸ਼ਾਮ ਨੂੰ ਕਿਸੇ ਦੇ ਵੀ ਘਰ ਡੇ ਪਿਆ ਜਦੋਂ ਐਨ ਪੂਰਾ ਖਤਮ ਹੋਇਆ।
ਆਹੋ, ਹਾਂ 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 ਹਾਂ,
ਤੇ ਉੱਥੇ ਤਿੰਨ ਵਜੇ ਤਿੰਨ ਦਿਨ ਉੜਦੇ ਹੀ ਦੇਖਿਆ ਸੀ ਇਹਨੂੰ।
ਸਹੀ ਹੈ, ਸਹੀ ਆ। ਤੇ ਫਿਰ ਮਿਲਿਆ ਕਿਵੇਂ?
ਤੇ ਫਿਰ ਉਹਨਾਂ ਨੇ ਸਾਨੂੰ ਫੋਨ ਕੀਤਾ ਜਦੋਂ ਡਿੱਗਿਆ ਕਿਸੇ ਦੇ ਘਰ।
ਅੱਛਾ, ਪੈਰਾਂ ਦੇ ਵਿੱਚ ਰਿੰਗ ਪਾਏ ਹੋਏ ਨੇ ਜੀ, ਪੈਰਾਂ ਦੇ ਵਿੱਚ ਬਈ ਫੋਨ ਵਾਲੇ ਰਿੰਗ ਪਾਏ ਹੋਏ ਨੇ।
ਆਹ ਦੇਖੋ ਰਿੰਗ ਰਿੰਗ ਪਾਈ ਆ ਨਾ ਆਪਣੇ।
ਇਹ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਹੋ ਰਿਹਾ ਆ ਤੇ ਪੂਰਾ ਵਧੀਆ ਇਹਦਾ ਰਿਜ਼ਲਟ ਵੀ ਆ ਰਿਹਾ ਆ।
ਹਾਂਜੀ, ਇੱਕ ਮਿੰਟ। ਹਾਂਜੀ, ਆਹ ਨੰਬਰ ਪਾਇਆ ਨਾਲ ਇਹਦੇ, ਬਲੈਕ ਕੋਬਰਾ ਇਹਦਾ ਆਪਣਾ ਨਾਂ ਆ ਇਹਨਾਂ ਦਾ।
ਇਹ ਦੇਖੋ ਬਾਈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਜੀ,
ਤੇ ਜਦੋਂ ਲਿਆਂਦੇ ਸੀ ਆਪਾਂ ਰਿੰਗਾ ਵੀ ਉਦੋਂ ਹੀ ਦੋ ਹਜ਼ਾਰ ਸਤਾਰਾਂ 'ਚ ਕੀਤਾ ਸੀ ਸ਼ੁਰੂਆਤ।
ਸਹੀ ਹੈ। ਹਾਂਜੀ ਹਾਂਜੀ,
ਤੇ ਫਿਰ ਰਿੰਗਾ ਰੁੰਗਾ ਉਹਦੇ ਮਲਵਈਆਂ ਦੀ ਦੋ ਦੋ ਹਜ਼ਾਰ ਸਤਾਰਾਂ ਸ਼ੁਰੂਆਤ ਕੀਤੀ ਸੀ।
ਸਹੀ ਹੈ, ਸਹੀ ਆ। ਬਹੁਤ ਸੋਹਣਾ ਪਰਿੰਦਾ ਇਹ ਵੀ ਭਾਜੀ।
ਹਾਂਜੀ,
ਦੇਖੋ ਬਾਈ, ਹੈ ਨਾ ਚੀਜ਼ਾਂ ਵਧੀਆ ਸ਼ੌਂਕ ਆ ਭਾਜੀ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਹੁਤ ਹੀ ਵਧੀਆ ਸ਼ੌਂਕ ਜੀ। ਇਹ ਲਓ ਬਾਈ ਜੀ, ਆਹ ਚਪੜੇ ਕਬੂਤਰ ਬਾਈ ਹੁਣਾਂ ਦੇ।
ਆਹ ਸ਼ੌਂਕ ਹੈ। ਇਹ ਵੀ ਬਹੁਤ ਸੋਹਣਾ ਰਿਜ਼ਲਟ ਇਹਨਾਂ ਦਾ। ਇਹ ਵੀ ਨਹੀਂ ਭੱਜਦੇ ਨਹੀਂ ਇਹ।
ਆਹ ਲਓ, ਆਹ ਦੇਖੋ, ਜਿੱਥੇ ਛੱਡ ਦਿੰਦੇ ਨੇ ਉੱਥੇ ਖੜੇ ਰਹਿੰਦੇ ਨੇ ਬਾਈ। ਇਹ ਵੀ ਉੱਥੋਂ ਹੀ ਆ ਨੀਤੂ ਭਾਜੀ ਤੋਂ ਹੀ।
ਇਹ ਵੀ ਸਭ ਨੀਤੂ ਭਾਈ ਦਾ ਹੀ ਆ ਉਹਨਾਂ ਦੇ।
ਦੇਖੋ ਬਾਈ, ਬਹੁਤ ਸੋਹਣੇ ਚਪੜੇ ਆ। ਇੱਥੇ ਇੰਡੀਆ ਦੇ ਵਿੱਚ ਵੀ ਮੈਂ ਜੇ ਕਿਸੇ ਕੋ ਦੇਖਦਾ ਕਿਤੇ ਇੱਕ ਅੱਧਾ ਦੇਖਣ ਨੂੰ, ਭਾਜੀ ਹੁਣਾਂ ਨੇ ਇੱਥੇ ਕਿੰਨੇ ਬਣਾਏ ਹੋਏ ਆ। ਤੇ ਵਧੀਆ ਰਿਜ਼ਲਟ ਹੈ ਨਾ ਕਬੂਤਰਾਂ ਦਾ, ਉਡਾਰ ਵੀ ਵਧੀਆ, ਸਭ ਕੁਝ ਵਧੀਆ ਆ। ਪਰਮਾਤਮਾ ਕਿਰਪਾ ਕਰੇ, ਸ਼ੌਂਕ ਬਣਿਆ ਰਹੇ, ਆਪਣੇ ਪੰਜਾਬੀ ਭਰਾ ਤਰੱਕੀਆਂ ਕਰਦੇ ਰਹਿਣ। ਬਹੁਤ ਵਧੀਆ ਸ਼ੌਂਕ ਜੀ। ਐ ਲਓ ਬਾਈ ਜੀ, ਆ ਛਤਰੀ ਤੇ ਵੀ ਬਾਈ ਹੁਣਾਂ ਨੇ ਬੱਚੇ ਬਿਠਾਏ ਹੋਏ ਆ ਤੇ ਕੁਝ ਇੱਕ ਦੋ ਉੜਦੇ ਵੀ ਪਏ ਆ। ਤੇ ਬਹੁਤ ਹੀ ਸੋਹਣਾ ਸ਼ੌਂਕ ਆ ਭਾਜੀ ਹੁਣਾਂ ਦਾ। ਦੇਖੋ ਬਾਈ, ਸੋਹਣੇ ਪਰਿੰਦੇ, ਇੱਕ ਇਹ ਉੱਪਰ ਵੀ ਉੜਦਾ ਪਿਆ ਜੀ, ਉਹ ਜਾ ਰਿਹਾ ਜੀ।
ਪਰ ਹੋਰ ਇਹ ਤੋਂ ਪਿੱਛੇ ਕੀ ਰਹਿ ਗਿਆ? ਪਿੱਛੇ ਰਹਿ ਤਾਂ
ਬਈ ਦੇਖੋ ਕੁਝ ਵੀ ਆ, ਜਿੱਦਾਂ ਵੀ ਆ, ਮਜ਼ਾ ਆ ਗਿਆ ਦੇਖ ਕੇ ਭਾਜੀ ਹੁਣਾਂ ਦਾ ਸ਼ੌਂਕ। ਤੇ ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਆ। ਔਰ ਐਡਜਸਟਮੈਂਟ ਵਾਲੀਆਂ ਛਤਰੀਆਂ ਦੇਖੋ ਭਾਜੀ ਹੁਣਾਂ ਨੇ ਬਣਾਈਆਂ ਹੋਈਆਂ, ਕਾਫੀ ਉੱਚੀ ਕਰ ਦਿੰਦੇ ਇਹਨੂੰ ਛਤਰੀ ਨੂੰ। ਇਹ ਕਲੈਂਪ ਇਹੋ ਜਿਹੇ ਲਗਾਏ ਹੋਏ ਆ ਕਿ ਉਹ ਸਿੱਧੇ ਹੀ ਜਿਹੜੇ ਹੈਗੇ ਆ ਖੋਲ੍ਹੇ ਜਾਂਦੇ ਆ ਤੇ ਸਿੱਧੇ ਹੀ ਮਿਲ ਜਾਂਦੇ ਆ।
ਉੱਡ ਜਾਣੇ, ਉੱਡ ਜਾਣੇ, ਉੱਡ ਜਾਣੇ।
ਮਤਲਬ ਇਹਨਾਂ ਨੂੰ ਕੋਈ ਇਹਨਾਂ ਨੂੰ ਚੂੜੀ ਨਹੀਂ ਲੱਗੀ ਹੋਈ, ਇਹਨਾਂ ਨੂੰ ਵੈਸੇ ਉਹਨਾਂ ਨੇ ਟਾਈਟ ਕੀਤਾ ਆ, ਪਲਾਸਟਿਕ ਦੇ ਆ।
ਆਹੀ ਚਾਰ ਪੰਜ ਹੁੰਦੇ ਨੇ ਕਲੰਪ ਵੱਡੇ ਜਿਹੇ।
ਹਾਂ, ਬਹੁਤ ਹੀ ਉੱਚੀ ਜਿਹੜੀ ਹੈਗੀ ਆ ਇਹ ਵੀ ਛਤਰੀ ਚੱਲ ਜਾਂਦੀ ਆ। ਭਾਜੀ ਹੁਣਾਂ ਦਾ ਵੱਡਾ ਗਾਰਡਨ ਆ, ਘਰ ਆ, ਸਭ ਕੁਝ ਪੂਰਾ ਵਧੀਆ ਆ। ਔਰ <laughs> ਸਹੀ ਹੈ, ਸਹੀ ਹੈ ਜੀ।
ਉਹ ਬਾਰਬੀਕਿਊ ਚੱਲ ਰਿਹਾ ਆਪਣਾ, ਬਾਰਬੀਕਿਊ ਚੱਲ ਰਿਹਾ ਆਪਣਾ।
ਬਾਕੀ ਅਮਰੀਕ ਭਾਜੀ, ਆਪਣੇ ਸੰਧੂ ਭਾਜੀ, ਅਮਨ ਭਾਜੀ, ਤੇ ਕਿੱਦਾਂ ਦਾ ਲੱਗਾ ਸ਼ੌਂਕ ਭਰਾਵਾਂ ਦਾ ਜ਼ਰੂਰ ਦੱਸਣਾ, ਠੀਕ ਹੈ ਜੀ।
ਉਹ ਵੀ ਹੋਰ ਚੀਜ਼ਾਂ ਬਹੁਤ ਐ ਚ ਵੀ ਇੱਕ ਇਹ ਤਾਂ ਨਹੀਂ ਵੀ ਮੈਂ ਉਹਨੂੰ ਹੀ ਫੜ ਕੇ।
ਬੰਦਾ ਚੀਜ਼ਾਂ ਉਹ।
ਬਾਕੀ ਭਾਜੀ ਉਹਨਾਂ ਨੇ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਸੀ, ਸਾਰੇ ਫਰੈਂਡ ਆਏ ਹੋਏ ਸੀ, ਬਹੁਤ ਵਧੀਆ ਲੱਗਾ।
ਬਰਫੀ ਮੰਗਾਈ ਇੰਡੀਆ ਵਾਲੀ, ਦੇਖੋ ਪ੍ਰੋ ਖੋਏ ਦੀ ਬਰਫੀ।
ਹਾਂਜੀ ਭਾਜੀ, ਆਹ ਐਂਟੀਨਾ ਜਿਹਾ ਕਾਹਦੇ ਲਈ ਲਾਇਆ ਹੋਇਆ ਆ?
ਇਹ ਭਾਜੀ ਆਹ ਜਿਹੜਾ ਬਣਾਇਆ ਨਾ ਜਗਾੜ, ਅੱਜ ਤੁਹਾਨੂੰ ਇਹਦਾ ਵੀ ਦਿਖਾ ਦਈਏ, ਆਪਣੇ ਕਬੂਤਰਬਾਜ਼ਾਂ ਲਈ ਆ।
ਹਾਂਜੀ ਹਾਂਜੀ, ਇਹ ਕਬੂਤਰਬਾਜ਼ਾਂ ਵਾਸਤੇ ਦੇਖੋ ਬਾਈ ਜੀ
ਬਹਿਣਾ
ਹਾਂਜੀ ਹਾਂਜੀ।
ਬਣਾਇਆ ਹੋਇਆ ਪੂਰਾ ਸਿਸਟਮ।
ਤੇ ਇੱਥੇ ਜਿੱਦਾਂ ਆ ਕੇ ਆਪਣੇ ਭਰਾ ਕੋਈ ਵੀ ਰਹਿੰਦੇ ਆ ਜਾਂ ਰਹਿਣ ਵਾਲੇ ਮੇਰੇ ਫਰੈਂਡ ਹੋਰ ਵੀ।
ਹਾਂਜੀ, ਇਹ ਉੱਪਰ ਦੇਖੋ ਬਾਈ ਲੱਕੜ ਦਾ ਬਣਾਇਆ ਹੋਇਆ ਪੂਰਾ ਵੀਰ ਹੁਣਾਂ ਨੇ। ਯਾਰ ਝੌਂਪੜੀ ਟਾਈਪ ਬੜੀ ਵਧੀਆ ਲੱਗੀ ਆ, ਕਬੂਤਰ ਵਾਲਿਆਂ ਨੂੰ ਸਾਰਿਆਂ ਨੂੰ ਇਹ ਚਾਹੀਦੀ ਆ, ਹਨਾ।
ਹਾਂਜੀ, ਇਹ ਆਪਣੇ ਕਬੂਤਰ ਭਰਾਵਾਂ ਲਈ ਆ ਜਿਹੜੇ ਕਬੂਤਰਬਾਜ਼ ਸ਼ੌਕੀਨ ਆ।
ਮੇਰਾ ਤਾਂ ਇਰਾਦਾ ਮੈਂ ਇੰਡੀਆ 'ਚ ਵੀ ਇਦਾਂ ਦਾ ਜਾ ਕੇ ਨਾ ਬਣਾਵਾਂ, ਤਿਆਰ ਕਰਾਵਾਂ।
ਜਿਵੇਂ ਕੋਈ ਆਇਆ ਮਿੱਤਰ ਆਇਆ, ਰਾਤ ਰਹਿਣਾ
ਆ ਬੈੱਡ ਲਾਇਆ ਜੇ ਕਿਸੇ ਨੇ ਰਹਿਣਾ।
ਇਹ ਸਾਰਾ ਲੱਕੜ ਦਾ ਹੀ ਆ, ਹਨਾ।
ਕਬੂਤਰਾਂ ਕੋਲ।
ਹਾਂਜੀ, ਸਾਰਾ ਲੱਕੜ ਦਾ ਭਾਜੀ।
ਬਹੁਤ ਵਧੀਆ ਲੱਗਾ ਭਾਜੀ। ਆਹ ਦੇਖੋ ਉੱਪਰ ਬਾਈ ਲਾਈਟਿੰਗ ਦਾ ਵੀ ਬਾਈ ਉਹਨਾਂ ਨੇ ਪ੍ਰਬੰਧ ਕੀਤਾ। ਦੂਸਰੀ ਗੱਲ ਇਹਨੇ ਤਪਣਾ ਨਹੀਂ, ਇਹਦੇ ਵਿੱਚ ਅਸੀਂ ਇੱਕ ਫੈਨ ਉੱਪਰ ਲਗਾ ਲਓ ਤੇ ਬਹੁਤ ਵਧੀਆ ਹੋ ਜਾਊਗਾ, ਹਨਾ।
ਨਹੀਂ, ਲੋੜ ਹੀ ਨਹੀਂ ਪੈਂਦੀ, ਵਿੰਡੋ ਖੋਲ ਲਓ।
ਚਲੋ ਤੁਹਾਡੇ ਤੇ ਨਹੀਂ ਪੈਣੀ, ਸਾਡੇ ਇੰਡੀਆ 'ਚ ਪੈਣੀ ਆ।
ਹਾਂਜੀ, ਤੁਹਾਡੇ ਇੰਡੀਆ 'ਚ ਪੈਣੀ ਹੈ। ਏਸੀ
ਇੱਥੇ ਜੀ ਹੀਟਰ ਦੀ ਲੋੜ ਪੈਂਦੀ ਨਾ, ਆਹ ਹੀਟਰ
ਹਾਂ,
ਇੱਥੇ ਹੀਟਰ ਲਗਾਇਆ।
ਲੱਗਾ ਇੱਥੇ, ਹੀਟ ਦੀ ਲੋੜ ਪੈਂਦੀ ਆ ਇੱਥੇ, ਪੱਖੇ ਦੀ ਲੋੜ ਪੈਂਦੀ ਨਹੀਂ।
ਆਹ ਦੇਖੋ, ਆਹ ਹੀਟਾਂ ਲਾਈਆਂ ਹੋਈਆਂ ਬਾਈ ਉਹਨਾਂ ਨੇ ਬਾਈ। ਸਹੀ ਆ ਵੀਰ ਜੀ, ਵਧੀਆ ਸ਼ੌਂਕ ਆ ਯਾਰ, ਦਿਲ ਖੁਸ਼ ਹੋ ਗਿਆ ਦੇਖ ਕੇ।
ਹਾਂਜੀ, ਬਾਕੀ ਕਬੂਤਰਾਂ ਦੀਆਂ ਕੈਟਲੌਗ ਵੀ ਹੈਗੀ ਆ ਆਪਣੇ ਕੋਲ ਰੱਖੀ ਹੋ, ਸ਼ੌਕੀਨ ਜੇ ਕੋਈ ਬੰਦਾ ਵਾਰ ਲੱਗਦਾ।
ਸਹੀ ਆ। ਆਹ ਲਓ ਬਾਈ, ਕਬੂਤਰਾਂ ਦੀ ਪੀਜਨ ਦੀ ਜਿਹੜੀ ਬੁੱਕਸ ਜਿਹੜੀ ਹੈਗੀ ਆ, ਤੁਸੀਂ ਇਹਨੂੰ ਆਰਾਮ ਦੇ ਨਾਲ ਜਿਹੜਾ ਉਹ ਪੜ੍ਹ ਸਕਦੇ ਹੋ, ਨੌਲੇਜ ਜਿਹੜੀ ਹੈਗੀ ਆ ਇਹ ਤੋਂ ਇਕੱਠੀ ਜਿਹੜੀ ਉਹ ਕਰ ਸਕਦੇ ਹੋ।
ਇਹਦੇ ਵਿੱਚ ਸਾਰਾ, ਹਾਂਜੀ, ਦਾਣਾ ਕਿਹੜਾ ਪਾਉਣਾ, ਕਿਹੜੇ ਸੀਜ਼ਨ 'ਚ ਕਿੱਦਾਂ, ਸਾਰਾ। ਹਾਂਜੀ,
ਸਹੀ ਆ, ਸਹੀ ਆ, ਬਹੁਤ ਵਧੀਆ ਯਾਰ।
ਕਿਹੜੀ ਦਵਾਈ ਕਦੋਂ ਦੇਣੀ ਹੈ,
ਇੱਧਰ ਰਹਿਣੀ ਹੈ। ਬਾਕੀ ਸਾਰਾ ਲਿਖਤ ਪੜਤ ਕੀਤੀ ਕਬੂਤਰਾਂ ਦਾ, ਟਾਈਮ ਟੂਮ ਜੋ ਵੀ ਇਹਦੇ ਵਿੱਚ ਹੈ।
ਸਹੀ ਆ, ਕਿਹੜਾ ਕਬੂਤਰ ਕਿਹੜਾ ਹੈਗਾ।
ਕਿਹੜਾ ਕਿਹਦਾ ਬੱਚਾ।
ਸਹੀ ਆ ਭਾਜੀ, ਬਹੁਤ ਵਧੀਆ ਯਾਰ ਯਾਰ ਸ਼ੌਂਕ ਤੁਹਾਡਾ ਬਹੁਤ ਹੀ ਵਧੀਆ।
ਹਾਂਜੀ,
ਹੋਰ ਕੋਈ ਜਾਣਕਾਰੀ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਨਾ ਚਾਹੋ ਜੀ?
ਜਾਣਕਾਰੀ ਬਸ ਇਹੀ ਹੈ ਕਿ ਸਾਰੇ ਵਧੀਆ ਉਡਾਉਣ, ਵਧੀਆ।
ਹਾਂ
ਜਿਹੜੇ ਆਰਗੇਨਾਈਜ਼ਰ ਕਰਾਉਂਦੇ ਆ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ।
ਹਾਂਜੀ
ਉਹਨਾਂ ਨੂੰ ਚਾਹੀਦਾ ਕਿ ਬੜੇ ਵਧੀਆ ਆਪਣੀ ਜ਼ਿੰਮੇਵਾਰੀ ਸਮਝਣ, ਜਦੋਂ ਵੀ ਕੋਈ ਕੱਪ ਕਰਾਉਂਦੇ ਆ ਤੇ ਇਮਾਨਦਾਰੀ ਨਾਲ ਫੈਸਲਾ ਲੈਣ, ਜਾਂ ਜਿਹੜੇ ਪਲੇਅਰ ਵੀ ਆ ਉਹਨਾਂ ਨੂੰ ਵੀ ਆਪਸ ਉਹਨਾਂ ਨੂੰ ਵੀ ਚਾਹੀਦਾ ਕਿ ਅਸੀਂ ਉਹ ਵੀ ਇਮਾਨਦਾਰੀ ਨਾਲ ਹੀ ਖੇਡਣ, ਸਾਥ ਦੇਣ ਬਿਲਕੁਲ ਬਿਲਕੁਲ ਗਰੁੱਪਾਂ ਦਾ।
ਹਾਂਜੀ, ਇਮਾਨਦਾਰੀ ਨਾਲ ਚੱਲੇ, ਹਾਂ, ਪੂਰਾ ਸਾਥ ਦੇਣ, ਕੰਪਰੋਮਾਈਜ਼।
ਤੇ ਇਹੀ ਭਾਜੀ, ਹੋਰ ਕੋਈ ਕਹਿ ਨਹੀਂ ਸਕਦੇ ਕੋਈ ਬਾਹਲਾ, ਸਾਨੂੰ ਇੰਨੀ ਨੌਲੇਜ ਤਾਂ ਹੈ ਨਹੀਂ ਗੀ, ਅਸੀਂ ਵੀ ਨਵੇਂ ਪਲੇਅਰ ਹੀ ਆ, ਕਿਉਂਕਿ ਆਪਣੇ ਬਹੁਤ ਇੰਡੀਆ 'ਚ, ਪੰਜਾਬ 'ਚ ਜਿਨ੍ਹਾਂ ਨੂੰ ਆਪਾਂ ਫੋਲੋ ਕਰਦੇ ਆ, ਸਾਡੇ ਭਰਾ ਬਹੁਤ ਉਸਤਾਦ ਲੋਕ ਬੈਠੇ ਆ ਉੱਥੇ।
ਸਹੀ ਹੈ, ਸਹੀ ਹੈ। ਹਾਂ ਚਲੋ ਕੋਈ ਨਹੀਂ। ਹਾਂਜੀ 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 ਹਾਂਜੀ,
ਹਾਂਜੀ, ਤੇ ਅਸੀਂ ਉਹਨਾਂ ਦਾ ਮਾਣ ਤਾਣ ਪੂਰਾ ਕਰਦੇ ਆ ਮਹਾਰਾਜ, ਉਹਨਾਂ ਤੋਂ ਸਿੱਖਦੇ, ਉਹਨਾਂ ਦੀ ਵੀਡੀਓ ਦੇਖ ਦੇਖ ਕੇ ਉਹਨਾਂ ਤੋਂ ਅੱਗੇ ਵਧਦੇ ਆ ਜੀ।
ਸਹੀ ਹੈ, ਸਹੀ। ਹਾਂਜੀ ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ ਹੈ ਜੀ।
ਹਾਂਜੀ
ਬਾਕੀ ਬਹੁਤ ਵਧੀਆ ਲੱਗਾ ਭਾਜੀ ਤੁਹਾਨੂੰ ਮਿਲ ਕੇ, ਤੇ ਜਿੰਨੇ ਵੀ ਦੋਸਤ ਮਿੱਤਰ ਆਏ ਨੇ, ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, Thank you ਜੀ,
ਤੇ ਦੁਬਾਰਾ ਵੀਰੇ ਨਵੀਂ ਵੀਡੀਓ ਦੇ ਨਾਲ ਮਿਲਦੇ। ਜਿੰਨੇ ਵੀ ਭਰਾ ਦੇਖਣ ਵਾਲੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਚੈਨਲ ਆਪਣਾ ਵਿਰਾਟ ਪਿਜਨ ਸਬਸਕ੍ਰਾਈਬ ਕਰਨਾ। ਤੇ ਮਿਲਦੇ ਹਾਂ ਬਹੁਤ ਛੇਤੀ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।
thank you ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।